ਧਨ ਦੇ ਦੇਵਤਾ ਕੁਬੇਰ ਦੀ ਪੂਜਾ ਹੁੰਦੀ ਹੈ। ਦੀਵਾਲੀ ਤੋਂ ਦੋ ਦਿਨ ਪਹਿਲਾਂ ਧਨ ਦੇ ਦੇਵਤਾ ਕੁਬੇਰ ਦੇ ਦਿਨ ਨੂੰ ਧਨਤੇਰਸ ਦੇ ਵਜੋਂ ਮਨਾਇਆ ਜਾਂਦਾ ਹੈ। ਸ਼ਾਮ ਛੇ ਸੱਤ ਵੱਜ ਕੇ ਸੋਲਾਂ ਮਿੰਟ ਤੋਂ ਰਾਤ ਅੱਠ ਵੀਹ ਵਜੇ ਤੱਕ ਧਨਤੇਰਸ ਪੂਜਾ ਦਾ ਸ਼ੁਭ ਸਮਾਂ ਰਹੇਗਾ। ਧਨਤੇਰਸ ਤੇ ਲੋਕਾਂ ਦੇ ਵੱਲੋਂ ਖਰੀਦਦਾਰੀ ਕੀਤੀ ਜਾਂਦੀ ਹੈ। ਇਸ ਨੂੰ ਧਨ ਧਨਤੇਰਸ ਦਾ ਤਿਉਹਾਰ ਅੱਜ ਪੂਰੇ ਦੇਸ਼ ਭਰ ਦੇ ਵਿੱਚ ਮਨਾਇਆ ਜਾ ਰਿਹਾ ਹੈ। ਧਨਤੇਰਸ ਮੌਕੇ ਲਕਸ਼ਮੀ ਮਾਤਾ ਤੇ ਧਨ ਦੇ ਦੇਵਤਾ ਕੁਬੇਰ ਦੀ ਪੂਜਾ ਕੀਤੀ ਜਾਂਦੀ ਹੈ। ਦੀਵਾਲੀ ਤੋਂ ਦੋ ਦਿਨ ਪਹਿਲਾਂ ਧਨ ਦੇ ਦੇਵਤਾ ਕੁਬੇਰ ਦੇ ਦਿਨ ਨੂੰ ਧਨਤੇਰਸ ਦੇ ਵਜੋਂ ਮਨਾਇਆ ਜਾਂਦਾ ਹੈ। ਸ਼ਾਮ ਸੱਤ ਸੋਲਾਂ ਤੋਂ ਰਾਤ ਅੱਠ ਵੀਹ ਤੱਕ ਧਨਤੇਰਸ ਦੀ ਪੂਜਾ ਦਾ ਸ਼ੁਭ ਮਹੂਰਤ ਰਹੇਗਾ। ਧਨਤੇਰਸ ਤੇ ਲੋਕਾਂ ਦੇ ਵੱਲੋਂ ਖਰੀਦਦਾਰੀ ਕੀਤੀ ਜਾਂਦੀ ਹੈ। ਇਸ ਨੂੰ ਧਨਤੇਰਸ ਦੀ ਵੀ ਕਿਹਾ ਜਾਂਦਾ ਹੈ। ਤਾਂ ਦੱਸ ਦਈਏ ਕਿ ਅੱਜ ਦੇਸ਼ ਭਰ ਦੇ ਵਿੱਚ ਧਨਤੇਰਸ ਮਨਾਇਆ ਜਾ ਰਿਹਾ ਹੈ ਤੇ ਧਨਤੇਰਸ ਤੋਂ ਹੀ ਦੀਵਾਲੀ ਦੀ ਸ਼ੁਰੂਆਤ ਹੋ ਜਾਂਦੀ ਹੈ। ਧਨਤੇਰਸ ਤੋਂ ਦੀਵਾਲੀ ਸ਼ੁਰੂ ਹੋ ਜਾਂਦੀ ਹੈ ਤੇ ਅੱਜ ਬਾਜ਼ਾਰਾਂ ਦੇ ਵਿੱਚ ਧਨਤੇਰਸ ਨੂੰ ਲੈ ਕੇ ਰੌਣਕਾਂ ਲੱਗੀਆਂ ਹੋਈਆਂ ਨੇ, ਕਿਉਂਕਿ ਇਸ ਦਿਨ ਲੋਕ ਚਾਂਦੀ ਅਤੇ ਬਰਤਨਾਂ ਦੀ ਖਰੀਦਦਾਰੀ ਕਰਦੇ ਨੇ। ਤਾਂ ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਦੇ ਲਈ ਮੋਹਾਲੀ ਤੋਂ ਮੇਰੇ ਸਹਿਯੋਗੀ ਮਨੋਜ ਜੋਸ਼ੀ ਜੁੜ ਚੁੱਕੇ ਨੇ। ਤਾਂ ਜੀ ਮਨੋਜ, ਅੱਜ ਦੇਸ਼ ਭਰ ਦੇ ਵਿੱਚ ਧਨਤੇਰਸ ਮਨਾਇਆ ਜਾ ਰਿਹਾ ਹੈ, ਓਵਰ ਟੂ you.
ਆ ਬਿਲਕੁਲ ਆਪਾਂ ਗੱਲ ਕਰੀਏ ਜੋਤੀ ਕਿ ਧਨਤੇਰਸ ਦਾ ਮਤਲਬ ਹੈਗਾ ਆ ਘਰ ਦੇ ਵਿੱਚ ਸੁੱਖ ਸਮਰਿੱਧੀ ਦੀ ਗੱਲ ਕਰਨਾ। ਗਣੇਸ਼ ਮਹਾਰਾਜ, ਲਕਸ਼ਮੀ ਮਾਤਾ ਦੀ ਜਿਹੜੀ ਪੂਜਾ ਹੈਗੀ ਹੈ ਉਹ ਅੱਜ ਤੋਂ ਸ਼ੁਰੂ ਹੋ ਜਾਂਦੀ ਹੈ ਤੇ ਜਿਹੜੇ ਲੋਕਾਂ ਨੇ ਲੋਕੀ ਦੀਵਾਲੀ ਆਉਣ ਤੋਂ ਪਹਿਲਾਂ ਆਪਣੇ ਘਰਾਂ ਨੂੰ ਸਾਫ਼ ਕਰਦੇ ਆ, ਜਿਹੜਾ ਹੈਗਾ ਸੁੰਦਰ ਬਣਾਉਂਦੇ ਆ, ਸੋਹਣਾ ਕਰਦੇ ਆ, ਜਿਹੜੀ ਗੰਦਗੀ ਆ ਉਹ ਬਾਹਰ ਕਰਦੇ ਆ ਸਾਰੀ। ਤੇ ਉਸ ਤੋਂ ਬਾਅਦ ਜਦੋਂ ਧਨਤੇਰਸ ਆਉਂਦੀ ਹੈ ਤਾਂ ਉਸ ਦਿਨ ਜਿਹੜਾ ਹੈਗਾ ਘਰ ਦੇ ਵਿੱਚ ਸਵੇਰ ਤੋਂ ਹੀ ਪੂਜਾ ਦਾ ਜਿਹੜਾ ਆਪਾਂ ਕਹੀਏ ਜਿਹੜਾ ਸਿਸਟਮ ਸ਼ੁਰੂ ਹੋ ਜਾਂਦਾ, ਕਿਉਂਕਿ ਰਾਤ ਨੂੰ ਵੀ ਜਿਹੜੇ ਦੀਪਕ ਜਲਾਣੇ ਹੁੰਦੇ ਆ ਤੇ ਲੋਕੀ ਬਹੁਤ ਸਾਰਾ ਸਮਾਨ ਖਰੀਦਦੇ ਆ। ਮਤਲਬ ਕਿ ਜਿਹੜਾ ਦੀਵਾਲੀ ਦਾ ਸਮਾਨ ਆਪਾਂ ਕਹਿਣਾ ਖਰੀਦਣਾ, ਉਹਦੀ ਤਕਰੀਬਨ ਜਿਹੜੀ ਸ਼ੁਰੂਆਤ ਹੈ ਅੱਜ ਤੋਂ ਹੁੰਦੀ ਹੈ। ਸੋ ਦੇਖੋਗੇ ਮੇਰੇ ਪਿੱਛੇ ਬਾਜ਼ਾਰ ਹੈਗਾ ਇਹ ਮੋਹਾਲੀ ਦਾ, ਅਸੀਂ ਫੇਜ਼ ਸੱਤ ਤੋਂ ਲੈ ਕੇ ਆਏ ਹਾਂ ਤੇ ਇੱਥੇ ਬਾਜ਼ਾਰ ਦੇਖੋਗੇ ਪੂਰੀ ਤਰ੍ਹਾਂ ਨਾਲ ਬਾਜ਼ਾਰ ਤੁਹਾਨੂੰ ਜਿਹੜੇ ਨੇ ਉਹ ਸਜੇ ਹੋਏ ਦਿਖਾਈ ਦੇ ਰਹੇ ਹੈਗੇ ਨੇ। ਤੇ ਬਾਜ਼ਾਰਾਂ ਦੇ ਵਿੱਚ ਵਿੱਚ ਅਸੀਂ ਕਹੀਏ ਕਿ ਹਰ ਤਰ੍ਹਾਂ ਦਾ ਸਮਾਨ ਹੈਗਾ ਆ ਤੇ ਘਰ ਨੂੰ ਸਜਾਵਟ ਕਰਨ ਵਾਸਤੇ ਸਮਾਨ ਹੈਗਾ ਆ, ਖਾਣ ਪੀਣ ਦਾ ਸਮਾਨ ਹੈਗਾ, ਗਿਫਟ ਦੇਣ ਦਾ ਸਮਾਨ ਹੈਗਾ ਆ।
ਜੀ
ਕਿਉਂਕਿ ਇਹ ਮੰਨਿਆ ਜਾਂਦਾ ਹੈ ਕਿ ਜਿਹੜਾ ਧਨਤੇਰਸ ਹੈਗਾ ਆ ਉਸ ਦਿਨ ਜਿਹੜੇ ਧਨਵੰਤਰੀ ਭਗਵਾਨ ਧਨਵੰਤਰੀ ਅਤੇ ਭਗਵਾਨ ਕੁਬੇਰ ਦੀ ਜਿਹੜੀ ਪੂਜਾ ਹੁੰਦੀ। ਧਨਵੰਤਰੀ ਉਹ ਨੇ ਜਿਹੜੇ ਕਿ ਸਾਨੂੰ ਆਪਾਂ ਕਹੀਏ ਕਿ ਸਿਹਤ ਜਿਹੜੀ ਹੈਗੀ ਆਪਾਂ ਉਸ ਨੂੰ ਜਿਹੜਾ ਹੈਗਾ ਅੱਛਾ ਕਰਨਾ, ਮਤਲਬ ਕਿ ਆਯੁਰਵੇਦ ਦੇ ਵਿੱਚ ਭਗਵਾਨ ਜਿਹੜੇ ਧਨਵੰਤਰੀ ਨੇ ਉਹਨਾਂ ਨੂੰ ਸਭ ਕੁਝ ਮੰਨਿਆ ਗਿਆ ਕਿ ਆਪਾਂ ਕਹੀਏ ਕਿ ਅਗਰ ਕੋਈ ਡਾਕਟਰ ਦੀ ਗੱਲ ਕਰਦੇ ਹਾਂ, ਵੈਦ ਦੀ ਗੱਲ ਕਰਦੇ ਹਾਂ, ਧਨਵੰਤਰੀ ਜੀ ਸਭ ਤੋਂ ਵੱਡੇ ਵੈਦ ਹੋਏ ਨੇ ਤੇ ਉਹਨਾਂ ਦੀ ਤਾਂ ਪੂਜਾ ਹੁੰਦੀ ਹੈ ਤਾਂ ਕਿ ਜਿਹੜਾ ਸਾਡੀ ਸਿਹਤ ਹੈਗੀ ਆ। ਤਾਂ ਹੀ ਕਹਿੰਦੇ ਨੇ ਬਈ ਸੰਤ ਮਹਾਤਮਾ ਵੀ ਕਹਿੰਦੇ ਨੇ ਕਿ ਪਹਿਲਾ ਸੁੱਖ ਨਿਰੋਗੀ ਕਾਇਆ, ਨਿਰੋਗੀ ਕਾਇਆ ਭਾਵ ਤੁਹਾਡੀ ਸਿਹਤ ਠੀਕ ਹੈਗੀ ਹੈ ਤੇ ਸਭ ਕੁਝ ਠੀਕ ਹੈ, ਸਾਰਾ ਸੰਸਾਰ ਫਿਰ ਤੁਹਾਡੇ ਵਾਸਤੇ ਵਧੀਆ। ਅਗਰ ਸਿਹਤ ਠੀਕ ਨਹੀਂ ਹੈਗੀ, ਚਾਹੇ ਤੁਹਾਡੇ ਕੋਲ ਕਰੋੜਾਂ ਅਰਬਾਂ ਰੁਪਇਆ ਤਾਂ ਠੀਕ ਨਹੀਂ। ਤਾਂ ਧਨਵੰਤਰੀ ਜੀ ਦੀ ਅੱਜ ਪੂਜਾ ਹੋਣੀ ਹੈ ਤੇ ਉਹਦੇ ਨਾਲ ਹੁੰਦੀ ਹੈ ਕੁਬੇਰ ਮਹਾਰਾਜ ਦੀ ਜਿਹੜੀ ਪੂਜਾ ਹੋਣੀ ਹੈ। ਤੇ ਕੁਬੇਰ ਜਿਹੜੇ ਨੇ ਆਪਾਂ ਕਹੀਏ ਜਿਹੜੇ ਧਨ ਦੇ ਦੇਵਤਾ ਹੈਗੇ ਨੇ ਜੋ ਮੰਨੇ ਜਾਂਦੇ ਨੇ ਹਿੰਦੂ ਸੰਸਕ੍ਰਿਤੀ ਦੇ ਵਿੱਚ, ਉਹਨਾਂ ਦੀ ਜਿਹੜੀ ਪੂਜਾ ਹੈਗੀ ਆ ਉਹ ਕੀਤੀ ਜਾਂਦੀ ਹੈ। ਤੇ ਲਕਸ਼ਮੀ ਮਾਤਾ ਜਿਹੜੀ ਹੁੰਦੀ ਹੈ, ਗਣੇਸ਼ ਜੀ ਲਕਸ਼ਮੀ ਜੀ ਦੀ ਜਿਹੜੀ ਪੂਜਾ ਨਾਲ ਹੁੰਦੀ ਹੈ, ਕਿਉਂਕਿ ਕੋਈ ਵੀ ਪੂਜਾ ਜਿਹੜੀ ਹੈਗੀ ਆ ਉਹ ਗਣੇਸ਼ ਮਹਾਰਾਜ ਦੀ ਪੂਜਾ ਤੋਂ ਬਿਨਾਂ, ਉਹਨਾਂ ਨੂੰ ਪਹਿਲਾਂ ਸ਼ੁਰੂ ਕਰਨਾ ਹੁੰਦਾ ਸਭ ਤੋਂ ਪਹਿਲਾਂ, ਉਸ ਤੋਂ ਬਾਅਦ ਪੂਜਾ ਨਹੀਂ ਹੁੰਦੀ ਹੈਗੀ। ਤੇ ਲਕਸ਼ਮੀ ਮਾਤਾ ਉਹ ਹੈਗੇ ਨੇ ਜਿਹੜੇ ਕਿ ਵਿਸ਼ਨੂੰ ਦੇ ਪਤਨੀ ਹੈਗੇ ਨੇ ਤੇ ਉਹਨਾਂ ਦੀ ਪੂਜਾ ਨਾਲ ਕੀਤੀ ਜਾਂਦੀ ਹੈ। ਪਰ ਜਿਹੜੀ ਮੇਨ ਪੂਜਾ ਅੱਜ ਹੋਣੀ ਹੈ ਉਹ ਧਨਵੰਤਰੀ ਜੀ ਦੀ ਹੋਣੀ ਹੈ ਤੇ ਕੁਬੇਰ ਜੀ ਦੀ ਹੋਣੀ ਹੈ। ਤੇ ਜਿਹੜਾ ਅੱਜ ਆਪਾਂ ਕਹੀਏ ਪੂਜਾ ਦਾ ਜਿਹੜਾ ਸਮਾਂ ਹੈਗਾ ਉਹ ਜੋ ਦੱਸਦੇ ਨੇ ਸ਼ਾਮੀ ਸੱਤ ਸੱਤ ਵੱਜ ਕੇ ਗਿਆਰਾਂ ਮਿੰਟ ਤੇ ਅੱਠ ਪੈਂਤੀ ਤੱਕ ਜਿਹੜਾ ਰਹਿਣ ਵਾਲਾ ਹੈਗਾ ਆ। ਤੇ ਉਹੀ ਸਮਾਂ ਹੁੰਦਾ ਸ਼ਾਮ ਦਾ ਹੀ ਹੁੰਦਾ, ਜਦੋਂ ਦਿਨ ਛਿਪ ਜਾਂਦਾ ਹੈਗਾ, ਲੋਕੀ ਆਪਣੇ ਘਰ ਦੇ ਵਿੱਚ ਲਾਈਟਿੰਗ ਕਰ ਲੈਂਦੇ ਆ, ਸਜਾਵਟ ਕਰ ਲੈਂਦੇ ਆ, ਹੈ ਨਾ। ਤੇ ਉਸ ਤੋਂ ਬਾਅਦ ਉਹ ਜਿਹੜਾ ਹੈ ਅੱਗੇ ਜਾਂਦੇ ਹੈਗੇ, ਆਪਾਂ ਕਰੀਏ ਕਿ ਫਿਰ ਉਹ ਆਰਤੀ ਹੁੰਦੀ ਹੈ, ਅੱਗੇ ਜੋਤਾਂ ਜਗਦੀਆਂ ਨੇ, ਤਾਂ ਉਹ ਜਿਹੜਾ ਪੂਰਾ ਸਿਸਟਮ ਹੈ ਉਹ ਜਿਹੜਾ ਚੱਲਣਾ ਹੈਗਾ। ਪਰ ਇਹ ਗੱਲ ਸਪਸ਼ਟ ਹੈਗੀ ਕਿ ਅੱਜ ਦੇ ਦਿਨ ਜਿਹੜਾ ਖਰੀਦਦਾਰੀ, ਜਿਹੜੀ ਕੋਈ ਵੀ ਆਪਾਂ ਚੀਜ਼ ਕਹਿੰਦੇ ਨਾ ਦੀਵਾਲੀ ਦੀ, ਉਹ ਖਰੀਦਦਾਰੀ ਕਰਨੀ ਹੈ, ਉਹ ਸਭ ਤੋਂ ਜ਼ਿਆਦਾ ਚੰਗੀ ਜਿਹੜੀ ਹੈਗੀ ਆ ਉਹ ਜੋ ਜੋ ਮੰਨੀ ਜਾਂਦੀ ਹੈਗੀ ਹੈ। ਤੇ ਇਸ ਤੋਂ ਇਹ ਗੱਲ ਸਾਫ਼ ਹੈ ਕਿ ਅੱਜ ਦਾ ਜਿਹੜਾ ਤਿਉਹਾਰ ਹੈਗਾ, ਅੱਜ ਦਾ ਜਿਹੜਾ ਤਿਉਹਾਰ ਦੀਵਾਲੀ ਕਹੀ ਆਪਾਂ, ਦੀਵਾਲੀ ਦੀ ਜਿਹੜੀ ਹੈਗੀ ਆ ਉਹ ਸ਼ੁਰੂਆਤ ਜਿਹੜੀ ਹੈ ਹੋਣ ਵਾਲੀ ਹੈਗੀ ਆ। ਜੀ ਜੋਤੀ।
ਜੀ, ਤਾਂ ਜੋ ਬਾਜ਼ਾਰ ਦੇ ਵਿੱਚ ਜੋ ਕੁਝ ਲੋਕ ਵੀ ਆਏ ਨੇ ਜੋ ਖਰੀਦਦਾਰੀ ਕਰ ਰਹੇ ਨੇ, ਕਿਉਂਕਿ ਇੰਨੇ ਇਸ ਦਿਨ ਦੇ ਵਿੱਚ ਲੋਕ ਜੋ ਬਰਤਨਾਂ ਦੀ ਖਰੀਦਦਾਰੀ ਕਰਦੇ ਨੇ ਜਾਂ ਸੋਨੇ ਔਰ ਚਾਂਦੀ ਦੀ ਖਰੀਦਦਾਰੀ ਵੀ ਕਰਦੇ ਨੇ।
ਹੈਂ, ਮਾੜਾ ਜਿਹਾ।
ਅਸੀਂ ਧਨਤੇਰਸ ਨਹੀਂ ਮਨਾਉਂਦੇ।
ਹਾਂ, ਪਰ ਸਮਾਨ ਖਰੀਦਦੇ ਆ, ਕੀ ਕੀ ਲੈ ਕੇ ਜਾਣਾ ਅੱਜ ਫਿਰ ਘਰ ਵਾਸਤੇ?
ਨਹੀਂ। ਹਾਂ, ਸਮਾਨ ਖਰੀਦਦੇ ਹਾਂ। ਅਸੀਂ ਤਾਂ ਆਪਣੇ ਵਾਸਤੇ ਸ਼ੋਪਿੰਗ ਕਰ ਰਹੇ ਹਾਂ, ਕੱਪੜੇ ਕੁਪੜਿਆਂ ਦੀ ਦੇਖਦੇ ਹਾਂ, ਕੁਝ ਮਿਲਿਆ ਤਾਂ।
ਹਾਂ, ਘਰ ਨੂੰ ਸਜਾਉਣ ਵਾਸਤੇ।
ਹਾਂ, ਉਹ ਵੀ ਦੇਖਾਂਗੇ, ਹਲੇ ਤਾਂ ਆਏ ਆ, ਸਟਾਰਟ ਕੀਤਾ ਹਲੇ।
ਹਾਂ, ਅੱਧਾ ਆ ਕੇ ਦੇਖੋ ਮੈਡਮ ਆ ਗਏ।
ਹਾਂਜੀ, ਚਲੋ।
ਹਾਂਜੀ ਮੈਡਮ, ਬਾਜ਼ਾਰ ਦੇ ਵਿੱਚ ਆਏ ਅੱਜ?
नहीं नहीं सर,
H D F
ਹਾਂ ਹੈਂ, कौन सा ऑफिस है?
हम ऑफिस में आए हैं, हम ऑफिस में आए हैं।
H D F
H D F C bank.
तो बैंक में भी आज सजावट की होगी ਪੂਰੀ?
हाँ जी हाँ जी, ਬਿਲਕੁਲ ਕਰੀਏ। ਹੂੰ
ਧਨਤੇਰਸ ਬੈਂਕ ਤਾਂ ਕਹਿੰਦੇ ਕੁਬੇਰ ਦਾ ਖਾਨਾ ਹੁੰਦਾ।
ਹਾਂਜੀ, ਬਿਲਕੁਲ ਹੈਗਾ ਸਰ।
ਹਾਂ, ਕੀ ਕੀ ਲਗਾਇਆ ਅੱਜ, ਕਿੱਦਾਂ ਤਿਆਰੀ ਕੀਤੀ ਹੈ?
ਪੂਰੀਆਂ ਲੜੀਆਂ ਲਗਾਈਆਂ, ਦੇਖੋ ਤੁਸੀਂ ਅੰਦਰ ਜਾ ਕੇ ਦੇਖ ਸਕਦੇ ਹੋ।
ਹਾਂ, ਕਿਹੜਾ ਬੈਂਕ ਹੈ?
ਇਹ H D F C.
H D F C bank.
ਅੱਛਾ ਅੱਛਾ, ਘਰ ਵਾਸਤੇ ਸਮਾਨ ਨਹੀਂ ਜਾਣਾ ਫਿਰ ਅੱਜ?
ਲੈਣਾ ਸਰ, ਲਵਾਂਗੇ ਥੋੜੀ ਦੇਰ ਤੱਕ।
ਹਾਂ, ਥੋੜੀ ਦੇਰ ਤੱਕ ਜਾਵਾਂਗੇ।
ਹੂੰ
ਤੇ ਕੀ ਦੱਸਣਾ ਚਾਹੁੰਦੇ ਧਨਤੇਰਸ ਨੂੰ ਕੀ ਕਰਦੇ ਆ?
ਧਨਤੇਰਸ ਨੂੰ ਆਪਾਂ ਝਾੜੂ ਖਰੀਦਦੇ, ਧਨੀਆ ਧਨੀਆ ਲੈਂਦੇ ਆ, ਹਲਦੀ ਸੁੱਕੀ ਹਲਦੀ ਦਾ ਗਾਂਠ ਜੀ ਹੁੰਦੀ ਆ ਉਹ ਲੈਂਦੇ ਆ, ਨਮਕ ਥੈਲੀ ਲੈਂਦੇ ਆ, ਗੋਲਡ ਖਰੀਦਦੇ ਆ,
ਹੂੰ ਹੂੰ ਬੋਲੋ ਬੋਲੋ। ਹੂੰ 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 ਹੂੰ
ਕੋਈ ਬਰਤਨ ਲੈ ਸਕਦੇ ਹੋ ਤੁਸੀਂ, ਕੋਈ ਭਾਂਡਾ ਖਰੀਦ ਸਕਦੇ ਹੋ ਘਰ ਵਾਸਤੇ।
ਕੋਈ ਭਾਂਡੇ ਲੈ ਸਕਦੇ।
ਹੂੰ हाँ जी, क्या नाम है?
ਨੇਹਾ।
हाँ, क्या लगता है आज जो ਪੰਜਾਬੀ ਬੋਲੂੰਗੇ ਹਿੰਦੀ ਬੋਲੂੰਗੇ?
ਜੋ ਦੋ ਜਿਹੜੀ ਮਰਜ਼ੀ ਲੈਂਗੁਏਜ ਬੋਲੋ।
ਤੇ ਫਿਰ ਦੱਸੋ ਧਨਤੇਰਸ ਬਾਰੇ ਦੱਸੋ ਸਾਨੂੰ।
ਧਨਤੇਰਸ ਬੇਸਿਕਲੀ ਲਕਸ਼ਮੀ ਮਾਤਾ ਔਰ ਗਣੇਸ਼ ਜੀ ਦੀ ਪੂਜਾ ਕੀਤੀ ਜਾਂਦੀ ਹੈ ਇਸ ਦਿਨ, ਔਰ ਬਰਤਨ ਔਰ ਗੋਲਡ ਔਰ ਚਾਂਦੀ ਖਰੀਦਣ ਦਾ ਰਿਵਾਜ ਹੈ।
ਹੂੰ, ਇੱਧਰ ਘੁੰਮ ਜਾਓ। ਹੂੰ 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 ਤੇ ਧਨਤੇਰਸ ਚਾਂਦੀ ਖਰੀਦਣੀ ਹੈ ਤੇ ਖਰੀਦੂਗੇ ਕੁਛ ਨਾ ਕੁਛ ਅੱਜ?
ਬਸ ਇਹੀ ਖਰੀਦਦੇ ਹਾਂ ਔਰ ਮਨਾਉਂਦੇ ਹਾਂ ਬਸ। ਬਿਲਕੁਲ, ਚਾਂਦੀ ਉੱਪਰ ਜਾ ਰਹੀ ਹੈ ਤਾਂ ਖਰੀਦਾਂਗੇ ਡੈਫੀਨੇਟਲੀ।
ਮਹਿੰਗੀ ਨਹੀਂ ਹੋ ਗਈ ਤੇ?
ਹਾਂ, ਮਹਿੰਗੀ ਹੋ ਰਹੀ ਹੈ, ਜੇ ਹੋਰ ਹੋਣੀ ਹੈ ਤਾਂ ਹੀ ਲੈ ਰਹੇ ਹਾਂ।
ਹੂੰ, ਤਾਂ ਹੀ ਲੈ ਰਹੇ ਹੈਗੇ। ਤੇ
ਸੋਨਾ ਸੋਨਾ ਚਾਂਦੀ ਕਦੀ ਸਸਤਾ ਹੋਇਆ ਹੀ ਨਹੀਂ ਅੱਜ ਤੱਕ, ਜਦੋਂ ਮਰਜ਼ੀ ਲੈ ਲਓ, ਮਹਿੰਗਾ ਹੀ ਹੁੰਦਾ ਹੈ।
ਹੂੰ ਹੂੰ ਮਹਿੰਗਾ ਹੀ ਹੁੰਦਾ ਹੈਗਾ।
ਹਾਂਜੀ।
ਹੂੰ, ਹਾਂਜੀ ਰਾਜੇ, ਕੀ ਨਾਮ ਆਪਕਾ?
निगहत।
ਹੈ ਨਿਗਤ, ਪਤਾ ਹੈ ਧਨਤੇਰਸ ਕਿਆ ਹੁੰਦੀ ਹੈ?
निगहत। um, उतना नहीं पता because I am Muslim, तो थोड़ा सा पता है कि आज के दिन शॉपिंग होती है ज़्यादातर गोल्ड और अ, ये सिल्वर खरीद।
हम्म हम्म अच्छा अच्छा तो लगता है।
Yes, of course.
हम्म तो सामान तो ले जाते हैं घर।
yes. ये सब कुछ नहीं, मैं अपने दोस्तों के लिए, जो मेरे हिंदू दोस्त हैं, उनके लिए चांदी खरीदती हूँ, उनको गिफ्ट करती हूँ।
हम्म हम्म तो आप भी बैंक में ही हैं?
यस। जी।
ਤਾਂ ਦੇਖਿਆ ਜੋਤੀ ਵੀ ਅ, ਦੇਖੋ ਚਾਹੇ ਮੁ- ਇਹ ਲੜਕੀ ਆਪਣਾ ਮੁਸਲਿਮ ਹੈਗੀ ਆ, ਪਰ ਇਹ ਕਹਿੰਦੀ ਕਿ ਮੈਂ ਆਪਣੇ ਦੋਸਤਾਂ ਵਾਸਤੇ ਜਿਹੜਾ ਹੈਗਾ ਸਮਾਨ ਖਰੀਦਦੀ ਹੈਗੀ ਆ। ਤੇ ਮਾਰਕੀਟ ਤੁਸੀਂ ਦੇਖਦੇ ਹੋ ਪੂਰੀ ਸਜੀ ਹੋਈ ਹੈਗੀ ਹੈ, ਤੁਹਾਨੂੰ ਅੱਗੇ ਵੀ ਲੈ ਕੇ ਚੱਲਦੇ ਆ। ਤੇ ਹਰ ਚੀਜ਼ ਹੈ, ਮੋਮਬੱਤੀਆਂ ਜਿੱਦਾਂ ਆਈਆਂ ਨੇ ਇੱਧਰ, ਨਵੀਆਂ ਮੋਮਬੱਤੀਆਂ ਆਈਆਂ ਨੇ ਕਾਫੀ ਸਾਰੀਆਂ, ਹੈ ਨਾ, ਲਾਈਟਾਂ ਆਈਆਂ ਹੈਗੀਆਂ ਨੇ, ਲੜੀਆਂ ਆਈਆਂ ਨੇ, ਆਪਾਂ ਕਹੀਏ ਇਲੈਕਟ੍ਰੀਕਲ ਲੜੀਆਂ ਹੈਗੀਆਂ ਨੇ, ਤੇ ਸਟਾਰ ਤੁਸੀਂ ਦੇਖਦੇ ਆ। ਮਤਲਬ ਕਿ ਇਹ ਉਹ ਸਾਰਾ ਸਮਾਨ ਆ ਕਿ ਗਣੇਸ਼ ਜੀ ਆ ਗਏ ਨੇ, ਪਹਿਲਾਂ ਛੋਟੇ ਹੁੰਦੇ ਸੀਗੇ ਇਦਾਂ ਕਰਕੇ। ਤੇ ਹਰ ਤਰ੍ਹਾਂ ਦਾ ਜਿਹੜਾ ਸਮਾਨ ਆ ਤੁਸੀਂ ਦੇਖੋ, ਗਿਫਟ ਜਿਹੜੇ ਹੈਗੇ ਨੇ, ਤੇ ਗਿਫਟ ਵੀ ਇੱਥੇ ਆਏ ਨੇ, ਤੇ ਸਾਰੇ ਜਿਹੜੇ ਲੋਕ ਨੇ ਉਹ ਗਿਫਟ ਵੀ ਆਪਣਾ ਦੇਖੇ ਖਰੀਦਣ ਵਾਸਤੇ ਉਰੇ ਪਹੁੰਚੇ ਹੋਏ ਨੇ। ਤੇ ਮਾਰਕੀਟ ਦੀ ਆਪਾਂ ਕਹੀਏ ਕਿ ਜਿਹੜਾ ਪੂਰਾ ਬਾਜ਼ਾਰ ਹੈਗਾ ਉਹ ਆਪਣੇ ਇੱਕ ਰੂਪ ਦੇ ਵਿੱਚ ਤੁਹਾਨੂੰ ਜਿਹੜਾ ਹੈਗਾ ਉਹ ਦਿਖਾਈ ਦੇ ਰਿਹਾ ਕਿ ਬਾਜ਼ਾਰ ਪੂਰੀ ਤਰ੍ਹਾਂ ਅ, ਜਿਹੜਾ ਹੈਗਾ ਅ, ਅੱਛੀ ਤਰ੍ਹਾਂ ਨਾਲ ਤੁਹਾਨੂੰ ਦਿਖਾਈ ਦਿੰਦਾ ਹੈਗਾ। ਤੇ ਸਮਾਨ ਅੱਗੇ ਗਿਫਟ ਦੀ ਤੁਹਾਨੂੰ ਸ਼ਾਪ ਦਿਖਾਉਂਦੇ ਆ, ਤੇ ਇਹ ਵੀ ਗਿਫਟ ਵਾਲਾ ਸਮਾਨ ਹੈਗਾ ਆ, ਤੇ ਇੱਥੇ ਵੀ ਅਸੀਂ ਤੁਹਾਨੂੰ ਦਿਖਾਵਾਂਗੇ।
ਜੀ
ਤੇ ਅ, ਗਲਾਸ ਹੈ, ਕੱਪ ਹੈਗੇ ਆ, ਕਿਉਂਕਿ ਇਹ ਲੋਕ ਉਹ ਸਮਾਨ ਹੈ ਜਿਹੜਾ ਗਿਫਟ ਦੇਣਾ ਅ, ਦਿੱਤਾ ਜਾਂਦਾ ਹੈਗਾ। ਤੇ ਕਿਆ ਕਿਆ ਸਮਾਨ ਆਇਆ ਕਿ ਖਾਸ ਕਿਆ ਹੈ?
खास सर यही गिफ्ट वेयर में अपना आजकल ये डिकेंटर वगैरह चल रहे हैं, जार वगैरह चल रहे हैं।
हम्म, दारू वालों का ज़्यादा सामान है ये।
<laughs> सर सब बाहर सेट आता है सब, ये नए गिलास वगैरह आए हैं जी।
हाँ
हाँ जी हाँ जी, बस ये नई आइटमें आती रहती हैं जी।
ਹੂੰ ਤੇ ਨਵੀਆਂ ਜਿਹੜੀਆਂ ਆਈਟਮਾਂ ਨੇ ਉਹ ਵੀ ਅ, ਤੁਸੀਂ ਦੇਖਿਆ ਕਿ ਦਿਖਾਈ ਦਿੰਦੀਆਂ ਹੈਗੀਆਂ ਨੇ।
हाँ जी हाँ जी सर।
ਤੇ ਤੁ ਹਰ ਹਰ ਪਾਸੇ ਆਪਾਂ ਦੇਖੀਏ ਕਿ ਹਰ ਕੋਈ ਸਮਾਨ ਜਿਹੜਾ ਖਰੀਦਣ ਵਾਲਾ ਉਹ ਉਹ- ਉਰੇ ਜਿਹੜਾ ਹੈਗਾ ਪਹੁੰਚਿਆ ਤੁਹਾਨੂੰ ਲੱਗਦਾ ਹੈਗਾ। ਤੇ ਗਿਫਟ ਜਿਹੜੀ ਹੈਗੇ ਨੇ ਉਹਨਾਂ ਨੂੰ ਦੇਣ ਵਾਸਤੇ ਸਭ ਨੂੰ ਕਹਿੰਦੇ ਗਿਫਟ ਜਿਹੜੇ ਦਿੱਤੇ ਜਾਂਦੇ ਨੇ। ਮਤਲਬ ਕਿ ਅੱਜ ਦੇ ਦਿਨ ਤੋਂ ਆਪਾਂ ਕਹੀਏ ਕਿ ਪੂਜਾ ਹੁੰਦੀ ਹੈ, ਉਹਦੇ ਨਾਲ ਹੀ ਜਿਹੜਾ ਹੈਗਾ ਅ, ਉਹਦਾ ਸਿਸਟਮ ਆਪਾਂ ਕਹਿੰਦੇ ਵੀ ਅ, ਖਰੀਦਦਾਰੀ ਦਾ ਜਿਹੜਾ ਸਿਸਟਮ ਹੈ ਉਹ ਸ਼ੁਰੂ ਹੋ ਜਾਂਦਾ। ਦੇਖੋ ਗਿਫਟ ਗਿਫਟ ਦੀ ਦੁਕਾਨ ਬਹੁਤ, ਕਿਉਂਕਿ ਗਿਫਟ ਦਾ ਚੱਲਣ ਹੈ, ਕੋਈ ਦਿੰਦਾ ਕੋਈ ਲੈਂਦਾ ਹੈਗਾ, ਹੈ ਨਾ, ਕਿਸੇ ਨੂੰ ਗਿਫਟ ਦੇਣੀ ਹੈ ਤਾਂ ਕਿਸੇ ਨੂੰ ਗਿਫਟ ਜੋਤੀ ਦੇ- ਲੈਣਾ ਹੈਗਾ। ਤੇ ਚੰਗਾ ਮੰਨਿਆ ਜਾਂਦਾ ਹੈਗਾ ਕਿ ਜਿਹੜਾ ਬੰਦਾ ਕਹਿੰਦਾ ਵੀ ਮੈਂ ਅ, ਖਰਚ ਕਰ ਸਕਦਾ, ਤਾਂ ਉਹ ਜਿਹੜੇ ਸਾਰੇ ਨੇ ਉਹ ਇੱਥੇ ਅ, ਆ ਕੇ ਆਪਣਾ ਆਪਣਾ ਸਮਾਨ ਜਿਹੜਾ ਹੈਗਾ ਉਹ ਤੁਹਾਨੂੰ ਦੇਖੋ ਵੀ ਹਰ ਤਰ੍ਹਾਂ ਦਾ ਗਿਫਟ ਤੁਹਾਨੂੰ ਇੱਥੇ ਜੋ ਹੈਗਾ ਦਿਖਾਈ ਦੇ ਰਿਹਾ ਹੈਗਾ।
ਜੀ ਜੀ ਤਾਂ ਇਹ ਮੰਨਿਆ ਜਾਂਦਾ ਕਿ ਜੋ ਧਨਤੇਰਸ ਹੁੰਦਾ ਹੈ, ਇਸ ਦਿਨ ਦੇ ਜੋ ਧਨ ਦੇ ਵਿੱਚ ਨੇ ਕਹਿੰਦੇ ਕਿ ਤੇਰਾਂ ਗੁਣਾ ਜ਼ਿਆਦਾ ਵਾਧਾ ਹੁੰਦਾ ਹੈ, ਤੇ ਹੋਰ ਕੀ ਕੀ ਮਹੱਤਵ ਹੁੰਦਾ ਹੈ ਧਨਤੇਰਸ ਦੇ ਦਿਨ?
ਜੀ ਜੋਤੀ। ਹਾਂ ਦੇਖੋ, ਧਨਤੇਰਸ ਜਿਹੜਾ ਦਿਨ ਹੈਗਾ ਤ੍ਰਯੋਦਸ਼ੀ ਪਹਿਲਾਂ ਮੰਨੀ ਜਾਂਦੀ ਹੈ, ਜਿਹੜੀ ਤ੍ਰਯੋਦਸ਼ੀ ਹੁੰਦੀ ਹੈ, ਕਿਉਂਕਿ ਜਿਹੜੀ ਦੀਪਾਵਲੀ ਹੈ ਉਹ ਅਮਾਵਸ ਨੂੰ ਹੁੰਦੀ ਹੈ, ਤ੍ਰਿਓਸੀ ਜਿਹੜੀ ਹੁੰਦੀ ਹੈ ਉਸ ਦਿਨ ਪੂਜਾ ਸ਼ੁਰੂ ਹੁੰਦੀ ਹੈ ਤੇ ਚੌਦਸ, ਕੱਲ੍ਹ ਨੂੰ ਚੌਦਸ ਹੋ ਗਈ, ਉਹਨੂੰ ਨਰਕ ਚੌਦਸ ਬੋਲਦੇ ਆ, ਜਿਸ ਦਿਨ ਨਰਕਾਸੁਰ ਦਾ ਵਧ ਕੀਤਾ ਸੀ ਭਗਵਾਨ ਨੇ, ਤਾਂ ਨਰਕ ਚੌਦਸ ਮਨਾਈ ਜਾਂਦੀ। ਉਸ ਤੋਂ ਬਾਅਦ ਦੀਪਾਵਲੀ ਜਿਹੜੀ ਹੈਗੀ ਹੈ ਉਹ ਆਉਂਦੀ ਹੈਗੀ ਹੈ। ਜਿਹੜਾ ਅੱਜ ਦਾ ਦਿਨ ਹੈ, ਤ੍ਰਿਓਦਸ਼ੀ ਦਾ ਦਿਨ ਹੈ, ਉਹਨੂੰ ਪਾਵਨ ਦਿਨ ਵੈਸੇ ਵੀ ਜਿਹੜਾ ਹੈਗਾ ਆਪਾਂ ਕਹੀਏ ਹਿੰਦੂ ਸੰਸਕ੍ਰਿਤੀ ਦੇ ਵਿੱਚ ਤ੍ਰਿਓਦਸ਼ੀ ਜਿਹੜਾ ਦਿਨ ਹੁੰਦਾ ਉਹਨੂੰ ਪਾਵਨ ਮੰਨਿਆ ਜਾਂਦਾ ਹੈਗਾ। ਤੇ ਉਸ ਦਿਨ ਉਸ ਦਿਨ ਜਿਹੜੀ ਦੀਵਾਲੀ ਹੈਗੀ ਆਪਾਂ ਉਹਦੀ ਜਿਹੜੀ ਸ਼ੁਰੂਆਤ ਆਪਾਂ ਕਹਿੰਦੇ ਆ ਉਹ ਜਿਹੜੀ ਕੀਤੀ ਜਾਂਦੀ ਹੈਗੀ ਹੈ। ਤੇ ਇਹਦੇ ਵਿੱਚ ਤੁਸੀਂ ਤੁਸੀਂ ਦੇਖੋ ਜੋ ਘਰ 'ਚ ਚੀਜ਼ ਆਣੀ ਹੈ ਅੱਜ ਉਹ ਦੀਵਾਲੀ ਵਾਸਤੇ ਆਣੀ ਹੈਗੀ ਹੈ ਤੇ ਪਹਿਲੀ ਪੂਜਾ ਦੀਵਾਲੀ ਦੀ ਤ੍ਰਿਓਦਸ਼ੀ ਨੂੰ ਹੋਣੀ ਆ, ਆਪਾਂ ਕਹੀਏ ਧਨ ਤੇਰਸ ਨੂੰ ਹੋਣੀ ਹੈਗੀ ਹੈ। ਤੇ ਇਹ ਜਿਹੜਾ ਉਹ ਸਿਸਟਮ ਪੂਰਾ ਹੈਗਾ ਤੇ ਤੁਸੀਂ ਜਿਹੜਾ ਹੈਗਾ ਜਿਹੜਾ ਕਿ ਪੂਜਾ ਨੂੰ ਅੱਗੇ ਵਧਾਉਣ ਵਾਸਤੇ ਕਰਦਾ। ਉਸ ਤੋਂ ਬਾਅਦ ਚੌਦਸ ਆਉਂਦੀ ਹੈ, ਚੌਦਸ ਵਾਲੇ ਦਿਨ ਤੁਸੀਂ ਜਿਹੜੇ ਆਪਣੇ ਜਿਹੜੇ ਪੂਰਵਜ ਆ ਉਹਨਾਂ ਦੀ ਵੀ ਪੂਜਾ ਕਰਦੇ ਹੈਗੇ ਆ ਤੇ ਨਰਕ ਚੌਦਸ ਚੌਦਸ ਵੀ ਉਦੋਂ ਨਰਕਾਸੁਰ ਦਾ ਵੱਧ ਹੋਇਆ ਸੀ ਉਹ ਵੀ ਹੁੰਦਾ। ਫਿਰ ਦੀਵਾਲੀ ਆਉਂਦੀ ਹੈ, ਦੀਵਾਲੀ ਦਿਨ ਸਵੇਰੇ ਸਵੇਰੇ ਤੁਸੀਂ ਆਪਣੇ ਪੂਰਵਜਾਂ ਦੀ ਫਿਰ ਪੂਜਾ ਕਰਦੇ ਹੋ, ਕਿਉਂਕਿ ਜਿਹੜੀ ਵੀ ਪੂਜਾ ਹੁੰਦੀ ਹੈ ਤੁਹਾਨੂੰ ਆਪਣੇ ਜਿਹੜੇ ਪੂਰਵਜ ਆਪਾਂ ਬੋਲਦੇ ਹਾਂ, ਜਿਹਨੂੰ ਆਪਾਂ ਪਿੱਤਰ ਬੋਲਦੇ ਹਾਂ, ਉਹਨਾਂ ਨੂੰ ਅੱਗੇ ਰੱਖਿਆ ਜਾਂਦਾ ਹੈਗਾ। ਉਸ ਤੋਂ ਬਾਅਦ ਕਿਉਂਕਿ ਫੈਮਿਲੀ ਦੇ ਮੈਂਬਰ ਹੁੰਦੇ ਆ, ਉਸ ਤੋਂ ਬਾਅਦ ਅੱਗੇ ਜਿਹੜੀ ਚੀਜ਼ ਹੈਗੀ ਆ ਉਹ ਚੱਲਦੀ ਹੈਗੀ ਹੈ। ਤੇ ਕਹਿਣਾ ਭਾਜੀ ਕਿਆ ਕਿਆ ਸਮਾਨ ਲਿਆਏ ਐਤਕੀ ਵਧੀਆ?
ਵਧੀਆ ਜੀ, ਵਧੀਆ। ਸਾਰੀ ਕਰੋਕਰੀ ਦੀ ਆਈਟਮਾਂ ਦੇਖੋ ਜੀ, ਬਹੁਤ ਵਧੀਆ ਆਈਟਮ ਹੈਗੀ ਹੈ।
ਖਾਸ ਕੋਈ ਆਈ ਹੋਈ ਇਸ ਵਾਰੀ?
ਗਲਾਸੀਜ਼ ਹੈਗੀਆਂ, ਕੈਂਡੀਜ਼ ਹੈਗੀਆਂ, ਡਰਾਈ ਫਰੂਟੇਜ ਹੈਗੀਆਂ, ਗਲਾਸੀਜ਼ ਹੈਗੀਆਂ, ਪੁਡਿੰਗ ਸੈੱਟ ਹੈ, ਬਾਉਲ ਸੈੱਟ ਹੈ ਅੰਦਰ।
ਕਿੱਦਾਂ ਚੱਲਦਾ ਹੈ ਐਤਕੀ? ਕਹਿੰਦੇ ਹਰ ਹੁਣ ਆਈ ਸੀ, ਉਹਦਾ ਅਸਰ ਤਾਂ ਨਹੀਂ ਦਿਖਦਾ?
ਨਹੀਂ ਨਹੀਂ, ਬਹੁਤ ਵਧੀਆ ਆਈਟਮ, ਬਹੁਤ ਵਧੀਆ ਰਿਸਪੌਂਸ ਹੈ ਜੀ।
ਰਿਸਪੌਂਸ ਬਹੁਤ ਆ ਰਹੇ ਨੇ, ਤੇ ਮੋਹਾਲੀ ਦਾ ਅਸਰ ਤਾਂ ਪੈਂਦਾ ਨਹੀਂ ਹੈ ਨਾ?
ਹਾਂਜੀ ਬਹੁਤ ਵਧੀਆ। ਨਹੀਂ ਨਹੀਂ, ਬਹੁਤ ਵਧੀਆ ਜੀ, ਮਾਈ ਆਣੀ ਤੇ ਫੁੱਲ ਕਿਰਪਾ।
ਹਾਂਜੀ ਬਾਬੂ ਜੀ।
ਬਸ ਇਹ ਇਹ ਬੋਲ ਗਿਆ।
ਅੱਛਾ, ਬੋਲ ਗਿਆ। ਤੇ ਇਹ ਜੋ ਤੁਸੀਂ ਦੇਖਿਆ ਕਿ ਸਮਾਨ ਤੁਸੀਂ ਦੇਖ ਰਹੇ ਹੋ, ਹਰ ਤਰ੍ਹਾਂ ਦਾ ਸਮਾਨ ਉਰੇ ਤੁਹਾਨੂੰ ਦਿਖਾਈ ਦੇ ਰਿਹਾ ਹੈਗਾ। ਤੇ ਉਸ ਦੇ ਨਾਲ ਆਪਾਂ ਅਸੀਂ ਇਹ ਵੀ ਕਹਿੰਦੇ ਹਾਂ ਕਿ ਕਿ ਸਜਾਵਟ ਜਿਹੜੀ ਹੈਗੀ ਆ ਉਹਦੇ ਉੱਪਰ ਕਾਫੀ ਜ਼ਿਆਦਾ ਜਿਹੜਾ ਹੈਗਾ ਜ਼ੋਰ ਦਾ। ਦੇਖੋ ਸ਼ਾਮੀ ਜਦੋਂ ਜਾਣੇ ਦੇਖਣਾ, ਲੇਡੀਜ਼ ਨੇ ਦੇਖਿਆ ਝਾੜੂ ਲੈਣਾ ਹੈਗਾ ਆ, ਹੈ ਨਾ, ਹਲਦੀ ਖਰੀਦਣੀ ਹੈਗੀ ਹੈ, ਧਨੀਆ ਖਰੀਦਣਾ ਹੈਗਾ ਆ, ਤੇ ਖਿਡੌਣੇ ਜਿਹੜੇ ਮਿੱਠੇ ਖਿਡੌਣੇ ਹੁੰਦੇ ਉਹ ਖਰੀਦਣੇ ਆ। ਹਰ ਤਰ੍ਹਾਂ ਦੀ ਚੀਜ਼ ਜਿਹੜੀ ਹੈਗੀ ਆ ਉਹ ਖਰੀਦਣ ਦੀ ਜਿਹੜੀ ਗੱਲ ਹੈ ਉਹ ਕਹੀ ਜਾਂਦੀ ਹੈਗੀ ਆ ਜੀ।
ਜੀ, ਤਾਂ ਇੱਕ ਵਾਰ ਦੁਕਾਨਦਾਰਾਂ ਨੂੰ ਪੁੱਛਣ ਦੀ ਕੋਸ਼ਿਸ਼ ਕਰੋ ਕਿ ਕਿ ਮਤਲਬ ਕਿੰਨੇ ਕੁ ਲੋਕ ਆਏ ਨੇ ਤੇ ਉਹਨਾਂ ਦੇ ਵੱਲੋਂ ਕੀ ਕੀ ਖਰੀਦਦਾਰੀ ਕੀਤੀ ਗਈ ਹੈ, ਕੋਈ ਬਰਤਨ ਖਰੀਦੇ ਗਏ ਨੇ ਜਾਂ ਕੋਈ ਹੋਰ ਚੀਜ਼ਾਂ ਦੀ ਖਰੀਦਦਾਰੀ ਉਹਨਾਂ ਦੇ ਵੱਲੋਂ ਕੀਤੀ ਗਈ ਹੈ।
ਬਾਹਰ ਦੀ ਫੜੀਆਂ ਦੀ ਕਰੋ ਜਿਹੜੀ ਪਾਰਕਿੰਗ ਆ, ਗਾਹਕ ਕੋਈ ਇੰਟਰ ਹੁੰਦਾ ਨਹੀਂ, ਸਾਰੀ ਫੜੀਆਂ ਕਮੇਟੀ ਨੇ ਪੈਸੇ ਲੈ ਕੇ ਲਵਾਈਆਂ ਨੇ, ਇਹ ਲਾਓ।
ਅੱਛਾ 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 ਅੱਛਾ। ਦੇਖੋ ਇਹ ਗੱਲ ਜਿਹੜੀ ਕਹਿੰਦੇ ਆ, ਹੋਰ ਵੀ ਗੱਲ ਇੱਕ ਆ ਰਹੀ ਹੈ ਕਿ ਇੱਥੇ ਚਲੋ ਬਾਜ਼ਾਰ ਦੇ ਵਿੱਚ ਗਾਹਕ ਤਾਂ ਆਉਂਦੇ ਆ, ਕੁਛ ਤਰ੍ਹਾਂ ਦੀਆਂ ਪਰੇਸ਼ਾਨੀਆਂ ਵੀ ਆਉਂਦੀਆਂ ਨੇ। ਦੁਕਾਨਦਾਰ ਨੇ ਸ਼ੋਰੂਮ ਆਪਣਾ ਜੀ?
ਸ਼ੋਰੂਮ ਆ ਜੀ।
ਕੀ ਨਾਮ ਬਾਬੂ ਜੀ?
ਮੈਨੂੰ ਗਿਆਨ ਚੰਦ ਅਗਰਵਾਲ, ਐਕਸ ਐਮ ਸੀ ਜੀ।
ਹਾਂ ਹਾਂ, ਮੈਂ ਜਾਣਦਾ ਜੀ।
ਹਾਂਜੀ ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਆ ਵੀ?
ਮੈਂ ਇਹ ਕਹਿਣਾ ਵੀ ਆ ਦੇਖੋ ਤੁਸੀਂ ਆ ਰਹੇ ਹੋ ਬਾਜ਼ਾਰ 'ਚ ਆਏ ਹੋ ਮੌਕੇ ਤੇ, ਤੇ ਬਾਹਰ ਬਾਹਰ ਇੱਥੇ ਦੀ ਹਾਲਾਤ ਦੇਖੋ, ਜੋ ਕੋਈ ਕਮੇਟੀ ਦੀ ਦੇਣਾ ਇਹ ਨਾ ਪਰਚੀਆਂ ਕੱਟ ਰਹੇ, ਅੰਡਰ ਪਰਚੀਆਂ, ਪਾਰਕਿੰਗ ਦੇ ਵਿੱਚ ਟੈਂਟ ਲਵਾ ਰੱਖੇ ਨੇ ਪੈਸੇ ਲੈ ਲੈ ਕੇ।
ਪਾਰਕਿੰਗ
ਪਾਰਕਿੰਗ ਦੇ ਵਿੱਚ ਕੋਈ ਗੱਡੀ ਨਹੀਂ, ਅਸੀਂ ਸਿਕਿਉਰਿਟੀ ਵਾਲੇ ਲਾਏ ਨੇ ਵੀ ਗੱਡੀਆਂ ਨੂੰ ਸੈੱਟ ਕਰਕੇ ਲਵਾਉਣ, ਅਸੀਂ ਪੈਸੇ ਪੱਲੋਂ ਦੇ ਰਹੇ ਹਾਂ, ਪਰ ਕਮੇਟੀ ਵਾਲਿਆਂ ਦੇ ਜੂਨੀ ਸ਼ਹਿਰ ਦੀ ਪਰਦੇ ਨਾਲ ਬਾਹਰੋਂ ਪੈਸੇ ਲੈ ਜਾਂਦੇ ਨੇ।
ਤੇ ਦੇਖੋ, ਇਹ ਵੀ ਇੱਕ ਬੜੀ ਉਹ ਗੱਲ ਹੈ ਕਿ ਜਿਹੜੀ ਫ- ਫੜੀ ਲੱਗਦੀ ਹੈ ਨਾ, ਉਹ ਵੀ ਦੁਕਾਨਦਾਰ ਜਿਹੜੇ ਨੇ ਜਿਹੜੇ ਨੇ ਉਹ ਅ, ਜੋਤੀ ਉਹ ਅ, ਕਾਫੀ ਜ਼ਿਆਦਾ ਪਰੇਸ਼ਾਨ ਹੁੰਦੇ ਨੇ ਕਿ ਫੜੀ ਨਹੀਂ ਲੱਗਣੀ ਚਾਹੀਦੀ। ਬੜੇ ਬੜੇ ਸ਼ੋਰੂਮ ਦੇਖੋ, ਬਾਹਰ ਫੜੀ ਲੱਗੀ ਹੈ ਤੇ ਇੱਧਰ ਦੇਖੋ ਇਹ- ਇਹਨਾਂ ਦੇ ਸ਼ੋਰੂਮ।
ਅਸੀਂ ਟੈਕਸ ਦਿੰਦੇ ਆ, ਪ੍ਰੋਪਰਟੀ ਟੈਕਸ ਦਿੰਦੇ ਆ, ਸਾਰਾ ਕੁਝ ਦਿੰਦੇ ਆ। ਇਹ ਕਮੇਟੀ ਵਾਲੇ ਦੋ ਨੰਬਰ 'ਚ ਪੈਸੇ ਲੈ ਜਾਂਦੇ ਨੇ ਫੜੀਆਂ ਲਵਾਉਣ ਦੇ।
ਅੱਜ ਦੀ ਡੇਟ ਦੇ ਵਿੱਚ ਜਿਹੜੀ ਪਾਰਕਿੰਗ ਜਿੰਨੀ ਹੈ, ਗੱਡੀ ਗਾਹਕ ਵਾੜਦਾ, ਗੱਡੀ ਖੜਾਉਣ ਨੂੰ ਜਗ੍ਹਾ ਨਹੀਂ ਹੈ। ਪੂਰੀ ਪਾਰਕਿੰਗ ਦੇ ਵਿੱਚ ਫੜੀਆਂ ਲਾਈਆਂ ਹੋਈਆਂ, ਪੂਰੀ ਸੈਟਿੰਗ ਹੈ, ਬੰਦੇ ਛੱਡੇ ਹੋਏ ਆ ਉਹਨਾਂ ਨੇ, ਕਮੇਟੀ ਵਾਲਿਆਂ ਨੇ।
ਗੱਡੀ ਗਾਹਕ ਖੜਾ ਕੇ ਆਂਦਾ ਬਾਲੇ ਚੌਂਕ 'ਚ।
ਸੌ ਤੋਂ ਲੈ ਕੇ ਡੇਢ ਦੋ ਸੌ ਫੜੀ ਲੱਗੀ ਹੋਈ ਹੈ ਤੇ ਸਾਰੀ ਕਲੈਕਸ਼ਨ ਉਹਨਾਂ ਨੂੰ ਦੋ ਨੰਬਰ 'ਚ ਜਾ ਰਹੀ ਹੈ। ਕੋਈ ਉਹਨਾਂ ਦੀ ਪਰਚੀ ਨਹੀਂ, ਕੋਈ ਕੁਛ ਨਹੀਂ, ਬਸ ਨਾਮ ਦੀਆਂ ਪਰਚੀਆਂ ਕੱਟ ਕੇ।
ਇਹਨਾਂ ਦੇ ਵਿੱਚ ਜਿਹੜੇ ਲੀਡਰ
ਇਹ ਬੜਾ ਬਹੁਤ ਵੱਡਾ ਗੈਂਗ ਹੈ, ਬਹੁਤ ਵੱਡਾ ਮਾਫੀਆ ਚੱਲ ਰਿਹਾ ਜੀ। ਤੇ ਤਿਉਹਾਰ ਦੁਕਾਨਦਾਰਾਂ ਦੇ ਸਾਡੇ ਬਿਲਕੁਲ ਖਤਮ ਕਰਤੇ ਤੇ ਉਰੇ ਗੰਦ ਪਾ ਰੱਖਿਆ। ਇੰਨੀ ਸੋਹਣੀ ਮਾਰਕੀਟ ਨੂੰ ਜਿੱਥੇ ਪਾਰਕਿੰਗ, ਗੱਡੀ ਅੰਦਰ ਵੜਨ ਦੀ ਜਗ੍ਹਾ ਨਾ ਹੋਵੇ, ਦੱਸੋ ਕਾਹਦੀ ਪਾਰਕਿੰਗ ਹੈ?
ਠੀਕ ਹੈ ਨਾ ਲਾਲ ਜੀ?
ਬਾਹੀ ਗੱਲ ਕਹਿ ਰਹੇ ਹਾਂ ਜੀ ਅਸੀਂ ਤਾਂ ਵੀ ਇਹ ਸਾਰੀ ਦੇਣ ਕਮੇਟੀ ਦੇ ਅਫਸਰਾਂ ਦੀ ਆ ਤੇ ਉਰੇ ਲੀਡਰਾਂ ਦੀ ਆ। ਇਹਨਾਂ ਦੇ ਵਿੱਚ ਟੌਟ ਛੱਡੇ ਹੋਏ ਨੇ, ਉਹ ਪੈਸੇ ਇਕੱਠੇ ਕਰੀ ਜਾਂਦੇ ਨੇ, ਇਹਨਾਂ ਨੂੰ ਦੇਈ ਜਾਂਦੇ ਨੇ।
ਤੇ ਬਿਲਕੁਲ ਇਹ ਵੀ ਦੇਖੋ ਇੱਕ ਸਮੱਸਿਆ ਹੈਗੀ ਆ। ਦੇਖੋ, ਸ਼ੋਰੂਮ ਨੇ ਇਹਨਾਂ ਦੇ, ਇਹ ਸ਼ੋਰੂਮ ਦੇ ਮੂਹਰੇ ਦਾ ਇਹ ਸ਼ੋਰੂਮ ਨੇ ਸਾਰਿਆਂ ਦੇ ਲਗਭਗ ਦੇਖੋ ਪੂਰੀ ਲਾਈਨ ਸ਼ੋਰੂਮ ਦੀ ਹੈ ਮੋਹਾਲੀ ਦੀ, ਤੇ ਅੱਗੇ ਇਹ ਫੜੀ ਬਣੀ ਹੋਈ ਹੈ ਨਾ ਜਿੱਥੇ ਤੁਸੀਂ ਇਸਤੇਮਾਲ ਕਰ ਸਕਦੇ ਹੋ। ਪਰ ਪਾਰਕਿੰਗ ਜਿਹੜੀ ਹੈ ਇਸ ਤੋਂ ਗਾਹਾਂ, ਇਸ ਗ੍ਰਿਲ ਤੋਂ ਗਾਹਾਂ ਜਿਹੜੀ ਹੈਗੀ ਹੈ, ਉਹ ਪਾਰਕਿੰਗ ਤੁਹਾਨੂੰ ਦਿਖਾਈ ਦਿੰਦੀ ਹੈ ਕਿ ਉਹ 'ਚ ਜਿਹੜੀ ਹੈਗੀਆਂ ਫੜੀਆਂ ਲੱਗੀਆਂ ਨੇ। ਤੇ ਇਸ ਦੂਰ ਤੱਕ ਬਾਕੀ ਗੱਲ ਸਹੀ ਕਹਿੰਦੇ ਨੇ, ਇਹ ਗੱਲ ਕਹਿੰਦੇ ਨੇ ਕਿ ਇਹ ਇਲੀਗਲ ਪਾਰਕਿੰਗ ਹੈ। ਸਾਡਾ ਜਿਹੜਾ ਦੁਕਾਨਦਾਰੀ ਦਾ ਬਿਜ਼ਨਸ, ਜਦੋਂ ਸਾਨੂੰ ਦੁਕਾਨਦਾਰ ਦੁਕਾਨਾਂ ਖਰੀਦੀਆਂ ਤਾਂ ਉਸ ਟਾਈਮ ਨਹੀਂ ਦੱਸਿਆ ਗਿਆ ਕਿ ਤੁਹਾਡੇ ਮੂਹਰੇ ਫੜੀ ਲੱਗਣੀ ਹੈਗੀ ਹੈ, ਪਰ ਇਹ ਸੱਤ ਫੇਜ਼ ਦਾ ਕਹਿੰਦੇ ਫੜੀ ਮਾਰਕੀਟ ਹੈ, ਇਹ ਵੀ ਇੱਕ ਜਿਹੜੀ ਹੈਗੀ ਹੈ ਸਮੱਸਿਆ ਹੈਗੀ ਹੈ।
ਇਹਨਾਂ ਨਾਲ ਸਾਡਾ ਹੱਲ ਵੀ ਹੋਇਆ ਸੀ ਵੀ ਅਸੀਂ ਕੋਈ ਪਰਚੀ ਨਹੀਂ ਕੱਟਾਂਗੇ ਪਾਰਕਿੰਗ ਦੀ, ਜਦੋਂ ਕਿ ਪਰਚੀਆਂ ਕੱਟ ਰਹੇ ਨੇ ਜਾਂ ਦੋ ਨੰਬਰ 'ਚ ਪੈਸੇ ਲੈ ਰਹੇ ਨੇ। ਹਾਜ਼ਰ ਫੋਟੋ ਖਿੱਚ ਲਓ, ਟੋਟਲੀ ਬਾਜ਼ਾਰ ਭਰਿਆ ਪਿਆ ਫੜੀਆਂ ਦਾ, ਬਾਹਰੋਂ ਆ ਆ ਕੇ ਲਾ ਰਹੇ ਨੇ।
ਠੀਕ ਹੈ ਜੀ। ਤੇ ਬਾਹਰ ਦੇ ਲੋਕ ਜਿਹੜੇ ਲਗਾ ਰਹੇ ਨੇ ਤੇ ਇੱਥੇ ਦੁਕਾਨਦਾਰ ਜਿਹੜੇ ਤੁਹਾਨੂੰ ਪਰੇਸ਼ਾਨ ਦਿਖਾਈ ਦਿੰਦੇ ਆ। ਤੇ ਸ- ਉਸ ਤੋਂ ਬਾਅਦ ਸਮਾਨ ਆ ਜਾਂਦਾ ਗਿਫਟ ਦਾ, ਜਿਹੜੇ ਆਪਣੇ ਕਾਜੂ ਹੈ, ਅਖਰੋਟ ਹੈ, ਆਪਾਂ ਕੇ ਪਿਸਤਾ ਹੈਗਾ, ਬ- ਬਦਾਮ ਹੈ ਤੇ ਉਹਦੇ ਨਾਲ ਜਿਹੜਾ ਹੈਗਾ ਕਾਜੂ ਤੁਹਾਨੂੰ ਦਿਖਾਈ ਦਿੰਦੇ। ਇਹ ਵੀ ਜਿਹੜਾ ਗਿਫਟ ਦੇ ਵਿੱਚ ਮੰਨਿਆ ਜਾਂਦਾ ਹੈਗਾ ਕਿ ਫਰੂਟ ਦੇਣਾ ਜਿਹੜਾ ਹੈਗਾ ਉਹ, ਪਰ ਰੇਟ ਕਾਫੀ ਲਗਾਏ ਨੇ ਸੋਲਾਂ ਸੌ ਪੰਜਾਹ ਰੁਪਈਏ, ਕਾਫੀ ਮਹਿੰਗੀ ਪਲੇਟ ਦਿੰਦੇ ਆ ਸੋਲਾਂ ਸੌ ਪੰਜਾਹ ਰੁਪਏ ਦੀ। ਤੇ ਪੂਰੀ ਤਰ੍ਹਾਂ ਨਾਲ। ਹਾਂਜੀ, ਕਿਆ ਨਾਲ ਭੈਣ ਜੀ?
हैं? नहीं, कुछ नहीं लेना अभी।
ਕੀ ਨਾ ਨਹੀਂ ਲੈਣਾ ਹੈ?
<laughs> नहीं।
ਧਨਤੇਰਸ ਜਾਣਦੇ ਆ?
हाँ जी, हाँ हाँ जी, हाँ जी।
ਧਨਤੇਰਸ ਦੱਸੋ ਫਿਰ ਕਿਆ ਧਨਤੇਰਸ ਹੁੰਦੀ ਹੈ?
अभी नहीं, मैं तो वैसे बच्चा ले आया मेरे इधर को सब्जी लेने के लिए।
ਤੇ ਬੱਚਾ ਲੈ ਕੇ ਆਏ ਨੇ। ਤੇ ਬਿਲਕੁਲ ਤੁਸੀਂ ਦੇਖਦੇ ਕਿ ਅ, ਆਪਾਂ ਜੇ ਤੁਹਾਨੂੰ ਦਿਖਾਈਏ ਕਿ ਸਮਾਨ ਜਿਹੜਾ ਹੈਗਾ, ਹਰ ਤਰ੍ਹਾਂ ਦਾ ਸਮਾਨ ਹੈ, ਉਹ ਨਵੇਂ ਡਿਜ਼ਾਈਨ 'ਚ ਸਮਾਨ ਆ ਜਿਹੜਾ ਹੈ ਉਹ ਤੁਹਾਨੂੰ ਇੱਥੇ ਆਇਆ ਹੋਇਆ ਦਿਖਾਈ ਦਿੰਦਾ ਹੈ। ਇਹ ਵੀ ਤੁਸੀਂ ਦੇਖੋਗੇ ਕਿ ਇੱਥੇ ਵੀ ਜਿਹੜਾ ਸਮਾਨ ਹੈਗਾ ਉਹ ਅਲੱਗ ਤਰੀਕੇ ਦਾ ਸਮਾਨ ਸਾਰਾ ਹੈਗਾ। ਆਪਾਂ ਕਹੀਏ ਜਿੱਦਾਂ ਬੱਚੇ ਨੇ ਅੱਜ ਕੁਰਕੁਰੇ ਖਰੀਦਦੇ ਨੇ, ਹੋਰ ਸਮਾਨ ਖਰੀਦਦੇ ਨੇ, ਉਸਦੇ ਅ, ਦੇ ਨਾਲ ਦਾ ਜਿਹੜਾ ਸਮਾਨ ਹੈ ਉਹ ਵੀ ਜੋਤੀ ਇੱਥੇ ਅ, ਪਹੁੰਚਿਆ ਹੋਇਆ ਅ, ਆਇਆ ਹੋਇਆ। ਕਿਉਂਕਿ ਮਾਰਕੀਟ 'ਚ ਬਹੁਤ ਤਰ੍ਹਾਂ ਦਾ ਸਮਾਨ ਵੀ ਹੈਗਾ। ਤੇ ਧਨਤੇਰਸ ਨਾਲ ਹੁਣ ਤੁਹਾਨੂੰ ਕਹੀਏ ਕਿ ਅੱਜ ਭਾਂਡੇ ਦੀ ਗੱਲ ਕਰਦੇ ਹਾਂ, ਅੱਜ ਧਨਤੇਰਸ ਦਾ ਦ- ਦਿਨ ਹੈਗਾ ਤੇ ਦੁਕਾਨ ਹੈਗੀ ਹੈ ਬਰਤਨਾਂ ਦੀ ਵੀ, ਤੇ ਇੱਥੇ ਇਹਨਾਂ ਦੇ ਅ, ਹਰ ਤਰ੍ਹਾਂ ਦੇ ਬਰ- ਬਰਤਨ ਵੀ ਹੈਗੇ ਨੇ ਉਹ ਵੀ ਨੇ, ਕਰੋਕਰੀ ਵੀ ਹੈਗੀ ਹੈ ਤੇ ਹੋਰ ਜਿਹੜਾ ਅ, ਸਮਾਨ ਹੈ ਉਹ ਵੀ ਤੁਹਾਨੂੰ ਦਿਖਾਈ ਦੇ ਰਿਹਾ ਹੈਗਾ ਆ।
ਜੀ।
ਤੇ ਇਹ ਉਹ ਚੀਜ਼ਾਂ ਨੇ ਜਿਹੜੀਆਂ ਕਿ ਬਾਹਰ ਤੋਂ ਆਪਾਂ ਕਹੀਏ ਆਈਆਂ ਹੋਈਆਂ ਤੁਹਾਨੂੰ ਦਿਖਾਈ ਦਿੰਦੀਆਂ ਹੈਗੀਆਂ ਨੇ ਹਰ ਪਾਸੇ।
ਸਮਾਨ ਵਿਕਦਾ ਹੈ ਤੇ ਹੌਲੀ ਹੌਲੀ ਜਿਹੜਾ ਹੈਗਾ ਆਪਾਂ ਕਹੀਏ ਬਾਜ਼ਾਰ ਦੇ ਵਿੱਚ ਭੀੜ ਹੋ ਗਈ। ਹਲੇ ਸਵੇਰ ਦਾ ਟਾਈਮ ਹੈਗਾ ਤੇ ਦੋ ਢਾਈ ਵਜੇ ਤੋਂ ਬਾਅਦ ਜੋਤੀ ਹੋਰ ਜ਼ਿਆਦਾ ਲੋਕ ਜਿਹੜੇ ਲੋਕ ਨੇ ਇੱਥੇ ਤੁਹਾਨੂੰ ਆਉਂਦੇ ਹੋਏ ਦਿਖਾਈ ਦੇਣਗੇ। ਜਿਹੜੇ ਬਰਤਨ ਦੀਆਂ ਕਰੋਕਰੀ ਦਾ ਸਮਾਨ ਹੈਗਾ ਆ, ਉੱਥੇ ਲੋਕਾਂ ਦੀ ਹੁਣ ਭੀੜ ਹੈਗੀ ਆ ਉਹ ਜ਼ਿਆਦਾ ਦਿਖਾਈ ਦੇਣੀ ਹੈਗੀ ਹੈ। ਪਰ ਜਿਹੜੀ ਸਮੱਸਿਆ ਦੇਖੋ ਵਿੱਚ ਨਿਕਲ ਕੇ ਆਉਂਦੀ ਹੈ ਕਿ ਜਿਹੜੀ ਤੁਸੀਂ ਦੁਕਾਨਦਾਰ ਜਿਹੜੇ ਇਸ ਗੱਲ ਦਾ ਇਤਰਾਜ਼ ਕਰਦੇ ਆ ਕਿ ਜੋ ਪਾਰਕਿੰਗ ਦੇ ਵਿੱਚ ਜਿਹੜੀ ਫੜੀ ਲੱਗੀ ਹੈਗੀ ਹੈ, ਉਹ ਫੜੀ ਤੋਂ ਸਾਰੇ ਜਣੇ ਪਰੇਸ਼ਾਨ ਨੇ, ਜਿਹੜਾ ਕਿ ਆਪਾਂ ਕੀ ਕਿ ਪੂਰੇ ਸ਼ਹਿਰ ਨੂੰ ਜਿਹੜਾ ਹੈਗਾ ਉਹ ਖਰਾਬ ਕਰਦਾ ਹੈਗਾ।
ਜੀ
ਦੁਕਾਨਦਾਰਾਂ ਦੀ ਇਹੀ ਮੰਗ ਹੈ ਕਿ ਫੜੀ ਦੇ ਵਿੱਚ ਨਗਰ ਨਿਗਮ ਜਿਹੜਾ ਹੈਗਾ ਮੋਹਾਲੀ ਵਾਲਾ, ਉਹ ਫੜੀ ਜਿਹੜੀ ਪਾਰਕਿੰਗ ਲੱਗੀ ਹੈ, ਪਾਰਕਿੰਗ ਦੇ ਵਿੱਚ ਜਿਹੜੀ ਫੜੀ ਆ ਉਹ ਨਾ ਲੱਗਣ ਦਿੱਤੀ ਜਾਵੇ, ਕਿਉਂਕਿ ਦੁਕਾਨਦਾਰਾਂ ਦੀ ਦੁਕਾਨ ਜਿਹੜੀ ਹੈਗੀ ਆ ਉਹ ਖਰਾਬ ਪੂਰੀ ਤਰ੍ਹਾਂ ਨਾਲ ਤੇ ਹੋ ਜਾਂਦੀ ਹੈਗੀ ਆ। ਤੇ ਅੱਜ ਧਨਤੇਰਸ ਦਾ ਦਿਨ ਹੈ, ਸ਼ਾਮੀ ਬਹੁਤ ਜ਼ਿਆਦਾ ਟ੍ਰੈਫਿਕ ਹੋਣਾ ਹੈਗਾ ਕਿ ਇਹ ਸੱਤ ਫੇਜ਼ ਦੀ ਮਾਰਕੀਟ ਕਹੀਏ ਤੇ ਸਭ ਤੋਂ ਵੱਡੀ ਆਪਾਂ ਕਹੀਏ ਮਾਰਕੀਟ ਮੰਨੀ ਜਾਂਦੀ ਹੈ ਔਰ ਇੱਥੇ ਹੀ ਸਭ ਤੋਂ ਵੱਡੀ ਫੜੀ ਹੈਗੀ ਹੈ, ਉਹ ਪਾਰਕਿੰਗ ਹੈਗੀ ਹੈ ਕਿ ਕੋਈ ਲੋਕ ਇੱਥੇ ਕਾਫੀ ਗੱਡੀਆਂ ਖੜ੍ਹਨ ਦੀ ਜਿਹੜੀ ਹੈਗੀ ਉਹ ਹੈਗੇ ਆ ਸਪੇਸ ਹੈ, ਪਰ ਨਹੀਂ ਦਿਖ ਰਿਹਾ ਕਿ ਕੋਈ ਪ੍ਰਬੰਧ ਜਿਹੜਾ ਹੈਗਾ ਨਗਰ ਨਿਗਮ ਵੱਲੋਂ ਕੀਤਾ ਗਿਆ, ਬਲਕਿ ਸਿਰਫ ਪਰਚੀ ਕੱਟ ਲਈ, ਪਾਰਕਿੰਗ ਦੇ ਵਿੱਚ ਟੈਂਟ ਲਗਾਤੇ, ਇਹੀ ਦਿਖਾਈ ਦਿੰਦਾ ਜੀ।
ਜੀ ਤਾਂ ਜ਼ਰੂਰ ਜਦੋਂ ਵੀ ਦੀਵਾਲੀ ਜਾਂ ਧਨਤੇਰਸ ਦਾ ਕੋਈ ਵੀ ਜਿਹੜੇ ਤਿਉਹਾਰ ਆਉਂਦੇ ਨੇ ਤਾਂ ਉੱਥੇ ਕੁਝ ਮੁਸ਼ਕਲਾਂ ਦਾ ਸਾਹਮਣਾ ਤਾਂ ਕਰਨਾ ਪੈਂਦਾ, ਕਿਉਂਕਿ ਟ੍ਰੈਫਿਕ ਦਾ ਵੀ ਬਹੁਤ ਸਾਹਮਣਾ ਕਰਨਾ ਪੈਂਦਾ ਹੈ। ਤਾਂ ਲੋਕਾਂ ਦੇ ਵੱਲੋਂ ਕੀ ਕੀ ਖਰੀਦਦਾਰੀ ਕੀਤੀ ਜਾ ਰਹੀ ਹੈ, ਤਾਂ ਇਸ ਦਾ ਜੋ ਖਰੀਦਦਾਰੀ ਦਾ ਸ਼ੁਭ ਮਹੂਰਤ ਹੈ ਕੋਈ?
ਤਾਂ ਮੈਂ ਬਿਲਕੁਲ ਬਿਲਕੁਲ ਦੇਖੋ ਹਰ ਤਰ੍ਹਾਂ ਦੀ ਖਰੀਦਦਾਰੀ ਹੁੰਦੀ ਹੈ ਅੱਜ ਦੇ ਦਿਨ। ਇਹ ਨਹੀਂ ਹੈਗਾ ਕਿ ਕੋਈ ਸਪੈਸ਼ਲ ਆਪਾਂ ਕਹੀਏ ਕਿ ਦੀਵਾਲੀ ਜੋ ਵੀ ਚੀਜ਼ ਖਰੀਦੀ ਜਾਣੀ ਹੈ, ਕਿ ਸਿਰਫ ਮਠਿਆਈ ਨੂੰ ਛੱਡ ਦਿੰਦੇ, ਕਿਉਂਕਿ ਮਠਿਆਈ ਉਸ ਦਿਨ ਖਰੀਦੀ ਜਾਂਦੀ, ਫਲ ਉਸ ਦਿਨ ਖਰੀਦੇ ਜਾਂਦੇ ਆ, ਪਰ ਜੋ ਵੀ ਚੀਜ਼ ਆਉਂਦੀ ਆ ਉਹ ਇੱਥੇ ਤੁਹਾਨੂੰ ਦਿਖਾਈ ਦੇ ਰਹੀ ਹੈ। ਇਹਨੂੰ ਭੈਣ ਜੀ ਪੁੱਛਦੇ ਆ, ਭੈਣ ਜੀ ਕਿੱਥੋਂ ਆਏ ਆ ਤੇ ਕੀ ਦੱਸੋ ਧਨਤੇਰਸ ਬਾਰੇ ਦੱਸੋ ਕੀ ਕਹਿੰਦੇ ਆ?
मोहाली से ही। आज के दिन गोल्ड लेना चाहिए और लक्ष्मी माता की पूजा करनी।
ਹੂੰ लेना आपने? गोल्ड तो बहुत महंगा हो गया।
हाँ, थोड़ा सा ही ले लो, मिनिमल लेना चाहिए, अच्छा होता है।
हाँ, लेना चाहिए। अच्छा, पूजा शाम को कैसे करेंगे?
दीवा जलाते हैं घर के बाहर, ऐसे ही करते हैं।
हाँ हाँ हाँ।
Thank you.
आप क्या लेने आए? क्या नाम है?
कबीर।
क्या लेने आए हो?
मम्मी के साथ ही आया हूँ।
तो कुछ लेना नहीं है?
ले देखेंगे अभी तो, देखेंगे अभी।
हैं? क्या देखना है? कुछ सोचते तो है घर पे।
बुई के लिए गिफ्ट लेना।
बुई के बुई के लिए गिफ्ट देखने आए हैं।
गन लेनी है, क्या लेनी है? ਅੱਛਾ, ਗਿਫਟ ਦੇਖਣੇ ਆਏ ਆ। ਤੇ ਬਿਲਕੁਲ ਗਿਫਟ ਜਿਹੜੀ ਹੈਗੀ ਆ ਉਹ ਦੇਖਣ ਆਏ ਹੋਏ ਨੇ। ਇਹ ਵੀ ਅੱਜ ਬਰਤਨ ਜਿਹੜਾ ਹੈਗਾ, ਬਰਤਨ ਦੀ ਦੁਕਾਨ ਤੁਹਾਨੂੰ ਦਿਖਾ ਦਈਏ ਕਿ ਅੱਜ ਜਿਹੜਾ ਬਰਤਨ ਹੈਗੇ ਨੇ ਉਹ ਅੱਜ ਮੇਨ ਬਰਤਨ ਜਿਹੜੇ ਹੈਗੇ ਨੇ ਉਹ ਖਰੀਦੇ ਜਾਣੇ ਨੇ। ਤੇ ਹਾਂਜੀ ਭੈਣ ਜੀ, ਕੀ ਲੈਣਾ ਹੈ ਤੁਸੀਂ?
ਮੈਂ ਜੀ ਉਹ ਉਹਦਾ ਬਰਗਨਰ ਦਾ ਕੜਾਹੀ ਔਰ
ਹਾਂ, ਤੇ ਅੱਜ ਹੀ ਕਿਉਂ ਖਰੀਦਦੇ ਆ ਜੀ?
ਅੱਜ ਧਨਤੇਰਸ ਹੈ ਜੀ, ਥੋੜ੍ਹਾ ਸ਼ੁਭ ਹੁੰਦਾ ਤਾਂ ਕਰਕੇ।
ਹਾਂ ਹਾਂ, ਤੇ ਧਨਤੇਰਸ ਬਾਰੇ ਦੱਸੋ ਕੁਛ, ਅੱਜ ਜਿਹੜੀ ਨੌਜਵਾਨ ਪੀੜ੍ਹੀ ਹੈਗੀ ਹੈ।
ਹਾਂਜੀ, ਇਹ ਪੁਰਾਣਾ ਚੱਲਦੀ ਆ ਰਹੀ ਹੈ ਜੀ ਰਿਚੁਅਲ, ਤਾਂ ਧਨਤੇਰਸ 'ਤੇ ਸ਼ੁਭ ਹੁੰਦਾ ਜੀ।
ਹੂੰ
ਕੁਛ ਵੀ ਆਪਾਂ ਖਰੀਦਦੇ ਹਾਂ, ਸੋਨਾ ਚਾਂਦੀ ਖਰੀਦਦੇ ਹਾਂ।
ਹੂੰ
ਅੱਜ ਕੱਲ੍ਹ ਸੋਨਾ ਚਾਂਦੀ ਲੈ ਨਹੀਂ ਸਕਦੇ, ਕੁਛ ਬਰਤਨ, ਕੋਈ ਵੀ ਗਿਫਟ ਸੈੱਟ ਕੋਈ।
ਹੂੰ ਮਹਿੰਗਾਈ ਵੱਧ ਗਈ ਹੈ ਨਾ?
ਮਹਿੰਗਾਈ ਬਹੁਤ ਹੋ ਗਈ ਹੈ ਜੀ, ਹਾਂਜੀ।
ਹਾਂ, ਤੇ ਸਰਕਾਰਾਂ ਵਾਲੀਆਂ ਮਹਿੰਗਾਈ ਨਹੀਂ ਲੈ ਕੇ ਪਿੱਛੇ।
ਬਸ ਜੀ, ਹੁਣ ਉਹ ਤਾਂ ਕੁਛ ਨਹੀਂ ਕਰ ਸਕਦੇ ਸਰਕਾਰ। ਠੀਕ।
ਤੇ ਬਿਲਕੁਲ ਤੁਸੀਂ ਦੇਖਿਆ ਕਿ ਅੰਦਰ ਵੀ ਤੁਹਾਨੂੰ ਦਿਖਾਉਂਦੇ ਆ ਬਰਤਨ ਦੁਕਾਨ ਜਿਹੜੀ ਹੈਗੀ ਹੈ, ਉੱਥੇ ਵੀ ਤੁਹਾਨੂੰ ਜਿਹੜੀ ਗੱਲ ਕਰਾਵਾਂਗੇ ਕਿ ਕੀ ਕਰਨਾ, ਕਿ ਜਿਹੜੇ ਬਰਤਨ ਹੈਗੇ ਨੇ ਹੈਂ।
ਤੇ ਪਿੱਤਲ ਦਾ ਸਮਾਨ ਹੈ, ਆਪਾਂ ਕਹੀਏ ਕਿ ਹੋਰ ਸਮਾਨ ਹੈ। ਇਹਦੇ ਇਹ ਬਰਤਨ ਦੀ ਦੁਕਾਨ ਆ ਗਈ ਹੈ ਜੋਤੀ, ਤੇ ਇੱਥੇ ਜਿਹੜੇ ਬਰਤਨ ਨੇ ਸਾਰੇ ਪਾਸੇ, ਆਪਾਂ ਕਹੀਏ ਕਿ ਪੂਰੇ ਅੱਜ ਬਰਤਨ ਅ, ਜਿਹੜੇ ਦਿਖਾਵਾਂਗੇ। ਤੇ ਇਹ ਕੱਪ ਨੇ, ਆਪਾਂ ਕਹੀਏ ਕਿ ਮ- ਜਿਹੜੇ ਮੱਗ ਬੋਲਦੇ ਹਾਂ ਆਪਾਂ, ਪਰ ਜੋ ਅੱਜ ਦੀ ਜਿਹੜੀ ਖਰੀਦਦਾਰੀ ਹੈ ਉਹ ਬਰਤਨ ਦੀ ਜ਼ਿਆਦਾ ਖਰੀਦਦਾਰੀ ਖਰੀਦਦਾਰੀ ਕੀਤੀ ਜਾਂਦੀ ਹੈ। ਚਮਚੇ ਨੇ। ਤੁਸੀਂ ਕਿੱਦਾਂ ਦੀ ਇਸ ਵਾਰੀ ਜਿਹੜੀ ਹੈਗੀ ਹੈ ਕਿ ਸਵੇਰੇ ਤੋਂ ਹੀ ਸ਼ੁਰੂ ਹੋ ਜਾਂਦਾ ਹੈ?
वैसे तो जी धनतेरस का काम सुबह से स्टार्ट हो जाता है, बट आज थोड़ा सा शनिवार की वजह से इम्पैक्ट है, क्योंकि लोग थोड़ा सा वहम करते हैं शनिवार को मेटल वगैरह खरीदने का।
ਅੱਛਾ, ਇਹ ਵੀ ਚੱਕਰ ਪਏਗਾ।
हाँ जी, हाँ जी, थोड़ा सा लोग थोड़ा सा लोगों को वहम है कि मेटल खरीदने का। एक्चुअली ये हर धनतेरस पे ही हो रहा है। लास्ट लास्ट धनतेरस पे बारिश हो गई थी, लास्ट धनतेरस पे इंडिया पाकिस्तान का मैच हो गया था, इस बार शनिवार हो गया।
हाँ, अच्छा, तो धनतेरस कल भी कुछ मना रहे लोग?
एक्चुअली कन्फ्यूजन है लोगों में कि दिवाली बीस की है कि इक्कीस की है, बट बेसिकली जो डेट वाइज अगर आप देखोगे, अमावस बीस तारीख की बैठ रही है तो पूजा बीस तारीख की ही है। तो बेसिकली दिवाली वैसे बीस तारीख है, तो टेक्निकली धनतेरस आज ही होनी चाहिए।
आज ही होगी, क्योंकि आज जो दो बजे के बाद लग जाएगी मेरे ख्याल।
हाँ जी, हाँ जी, हाँ जी। तो आज धनतेरस है, तो आज उम्मीद है कि बारह एक बजे के बाद कस्टमर निकलेगा सामान लेने के लिए।
ਤੇ ਸਮਾਨ ਨਿਕਲ ਗਿਆ। ਤੁਸੀਂ ਇਹ ਵੀ ਗੱਲ ਕਰਦੇ ਤੇ ਹੋਰ ਦੇਖੋ, ਹਰ ਤਰ੍ਹਾਂ ਸਮਾਨ ਹੈਗਾ, ਅਲੱਗ ਤਰ੍ਹਾਂ ਦਾ ਸਮਾਨ ਤੁਹਾਨੂੰ ਦਿਖਾਈ ਦੇ ਰਿਹਾ ਹੈਗਾ। ਕਟਲਰੀ, ਪਿੱਤਲ ਦਾ ਸਮਾਨ ਵੀ, ਪਿੱਤਲ ਦਾ ਸਮਾਨ ਹੈਗਾ। ਹਾਂਜੀ ਭੈਣ ਜੀ, ਕੀ ਨਾਂ ਹੈ ਜੀ?
<laughs> राधिका।
क्या लेने आए हैं?
मैं ब्रास की प्लेट्स लेने आई हूँ।
सोना नहीं खरीदना आज?
सोना भी खरीदेंगे, वो शाम को खरीदेंगे।
हाँ।
अभी मॉर्निंग में मुझे लगा रश हो जाएगा, तो पहले ये वाला काम कर लेते हैं।
हाँ, क्या ले रहे हैं? क्या ले रहे हैं?
मैंने ये ब्रास की प्लेट्स ली हैं इस बारी, मैंने कहा थोड़ा चेंज करते हैं, ब्रास की प्लेट्स लेते हैं।
हाँ, पहले तो स्टील करते थे ज़्यादा लोग।
हाँ हाँ, स्टील की लेते थे पहले तो।
हम्म, पहले ऐसे बोलते थे कि जो पित्तल इस्तेमाल करता है वो आउटडेटेड है।
तो अच्छा, नहीं नहीं, ऐसे नहीं, अब तो सब कुछ पुराना पुराना वापस आ रहा है।
हम्म
मुझे अच्छी लग रही है, आजकल बहुत ज़्यादा वैरायटी भी आ रही है इसमें, पहले इतनी आती नहीं थी, अब आ रही है।
हम्म
तो मुझे लगा क्रॉकरी भी बहुत हो गई, स्टील भी बहुत पड़ा है, because every year आप खरीदते रहते हो, तो मैंने कहा इस बार ये लेके देखते हैं।
हम्म, मतलब कि जो गेस्ट आएंगे उनके लिए रूटीन में चले?
नहीं, रूटीन में खाने के लिए।
रूटीन में।
गेस्ट कौन आता है आजकल, बहुत कम लोग आते हैं किसी के घर, टाइम ही नहीं है किसी के पास।
तो धनतेरस जो है उसके बारे में कुछ बताएं, क्यों मनाया जाता है, क्या करना चाहिए, थोड़ा सा अगर कुछ याद हो।
धनतेरस पे लक्ष्मी समुद्र मंथन हुआ था, लक्ष्मी जी प्रकट हुई थी, तो धन्वंतरी भगवान हैं हमारे, और वो आए थे, तो उनके हाथ में एक कलश था। उस कलश में सारी चीज़ें जो आपको निरोग रखती हैं और आपको धन देती हैं, धनवंतरी धनतेरस, तो वो प्रकट हुए थे। तो इसीलिए, और एक कुबेर जी हैं जो लक्ष्मी जी के मंत्री हैं, जो धन के देवता हैं, तो आज का दिन उनकी पूजा होती है। तो इसीलिए कलश, क्योंकि धन्वंतरी जी लेके उतरे थे, तो कलश और ये बर्तन लेने की प्रथा हो गई शुरू। तो बस उसी को हमने कैरी फॉरवर्ड किया है। तो आज हम धन्वंतरी भगवान की, कुबेर जी की, लक्ष्मी माँ की पूजा करेंगे और कोई ना कोई नया बर्तन खरीदने की ट्रेडिशन है, चाहे आप सोना लें, चांदी लें, कोई भी धातु या मेटल लेना ज़रूरी होता है। तो बस, हाँ जी।
कोई भी धातु या मेटल लेना होता है।
हाँ जी भाजी, क्या नाम है जी?
रोहित।
रोहित जी, क्या क्या लेना है आज?
हाँ जी। अभी इन्हीं के साथ है, मेरी वाइफ है ये।
अच्छा, इनके साथ ही हैं, अच्छा अच्छा, हाँ।
हाँ जी, हाँ जी, हाँ जी, हाँ जी।
तो पीतल का बर्तन कहते लेने चाहिए, है ना?
हाँ, पीतल पीतल लेना चाहिए, क्यों नहीं लेना चाहिए।
हम्म हम्म
पीतल एक्चुअली क्या था, पीतल एक तो कॉस्टली होता तो इसलिए लोग स्टील पे शिफ्ट हो गए।
हम्म हम्म
स्टील की अवेलेबिलिटी ज़्यादा थी। अब इसमें डिज़ाइन अच्छे आते तो वापस पीतल आ रहा है।
पीतल आ रहा है, मतलब कि वापस ट्रेडिशन पर जा रहे हैं ना।
जी। जी, बिल्कुल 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 बिल्कुल।
तो क्या कहोगे नौजवान को, क्या बताना चाहेंगे?
जो मन करे वो लेना चाहिए बस।
नहीं, जैसे तंदुरुस्त की बात करते हैं, धन्वंतरी जी की बात करते हैं, नौजवानों को क्या संदेश है कि अच्छा खाएं, अच्छा पहने?
हाँ, अच्छा खाएं, अच्छा पहने, जंक ना खाएं, तो यही कहना चाहूँगा मैं।
हम्म ਨਹੀਂ ਕਹਿਣਾ।
जी बिल्कुल।
ਤਾਂ ਬਿਲਕੁਲ ਤੁਸੀਂ ਦੇਖਿਆ ਕਿ ਬਰਤਨ ਤੁਹਾਨੂੰ ਦਿਖਾਈਏ ਕਿ ਕਾਫੀ ਤੁਹਾਨੂੰ ਇੱਥੇ ਦਿਖਾਈ ਦੇਣਗੇ ਇੱਥੇ ਹਰ ਤਰ੍ਹਾਂ ਦਾ, ਤੇ ਪਿੱਤਲ ਦਾ ਸਮਾਨ ਜਿਹੜਾ ਹੈਗਾ, ਜਿਹੜਾ ਸਟੀਲ ਦਾ ਪਹਿਲਾਂ ਚੱਲਣ ਸੀਗਾ ਉਹ ਹੁਣ ਘਟ ਰਿਹਾ, ਤੇ ਪਿੱਤਲ ਦਾ ਜਿਹੜਾ ਸਮਾਨ ਹੈ ਉਹਦੀ ਜਿਹੜੀ ਹੈਗੀ ਹੈ ਉਹ <clears throat> ਜ਼ਿਆਦਾ ਅਵੇਲੇਬਿਲਟੀ ਜਿਹੜੀ ਹੈਗੀ ਹੈ ਉਹ ਦਿਖਾਈ ਦੇ ਰਹੀ ਹੈ। ਆਂਟੀ, ਕੁਝ ਦੱਸੋ ਮਾੜਾ ਜਿਹਾ, ਅੱਜ ਕਿਆ ਕਿਆ ਕਰਦੇ ਆ
ਜੀ
ਕੌਣ ਕੀ ਕਰਦਾ ਅੱਜ ਪੂਰਾ?
ਅੱਜ ਪੂਜਾ?
ਅਸੀਂ ਤਾਂ ਦੇਖਿਆ, ਮਾਰਕੀਟ ਦੇਖ ਕੇ ਆਨੇ ਆ ਕੀ ਰੌਣਕ ਮੇਲੇ ਲੱਗੇ ਹੋਏ ਆ, ਸੋ ਬੜਾ ਅੱਛਾ ਲੱਗ ਰਿਹਾ ਸਾਰਾ।
ਹੂੰ ਹੂੰ ਤੰਦਰੁਸਤੀ ਦੱਸੋ। ਅੱਜ ਕਹਿੰਦੇ ਵੀ ਧਨਤੇਰਸ ਹੁੰਦੀ ਹੈ, ਧਨਵੰਤਰੀ ਦੀ ਪੂਜਾ। ਧਨਵੰਤਰੀ ਜੀ ਉਹ ਨੇ ਜਿਹੜੇ ਨਿਰੋਗ ਰੱਖਣ ਦੇ ਦੇਵਤਾ, ਕਹਿੰਦੇ ਨੇ ਕਿ ਪਹਿਲਾ ਸੁੱਖ ਨਿਰੋਗੀ ਕਾਇਆ।
ਹਾਂਜੀ
ਤੁਸੀਂ ਦੱਸੋ ਕਿ ਨੌਜਵਾਨ ਨੂੰ ਕਿਆ ਕਹਿੰਦੇ ਆ, ਤੁਸੀਂ ਕਿਆ ਖਾਂਦੇ ਤੇ ਤੇ ਅੱਜ ਨੌਜਵਾਨ ਕਿਆ ਖਾਂਦੇ ਆ?
ਹਾਂ, ਅਸੀਂ ਤਾਂ ਦੁੱਧ, ਦਹੀਂ, ਲੱਸੀ ਸਿਹਾ ਜਾ।
ਹੁਣ ਹੁਣ ਕਿਆ ਖਾਂਦੇ ਆ?
ਹੁਣ ਤਾਂ ਦੇਖ ਲਓ ਇੱਥੇ ਬਰਗਰ ਖਾਂਦੇ ਨੇ, ਆਹ ਖਾਂਦੇ, ਕਿੰਨਾ ਕੁਛ ਹੈ ਨਾ, ਬਾਹਰਲੀ ਚੀਜ਼ਾਂ ਖਾਂਦੇ ਨੇ।
Cold drink, burger. ਹਾਂ
ਸੋ ਕਹੇ ਜੇ ਕਹੇ ਜੇ ਹੋਏ ਪਏ ਨੇ ਬੱਚੇ, ਤੁਸੀਂ ਦੇਖ ਹੀ ਰਹੇ ਹੋ, ਉਹੀ ਫੁੱਲੀ ਜਾਂਦੇ ਨਾ, ਇਹ ਤੇ ਜਾਨ ਨਾ ਪ੍ਰਾਨ ਹੈ ਨਾ।
ਹਾਂ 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 ਹਾਂ
ਇਹ ਦੋ ਘੜੀ ਕਹੋ ਸਾਈਕਲ ਚਲਾ ਕੇ ਚੰਡੀਗੜ੍ਹ ਤੱਕ ਤਾਂ ਕਿੰਨੇ ਜਾਣਾ ਹੈ।
ਹਾਂ।
ਅਸੀਂ ਤਾਂ ਤੁਰ ਕੇ ਨਾਡੇ ਸਾਹਿਬ ਚਲੇ ਜਾਂਦੇ ਸੀਗੇ।
ਅੱਛਾ ਜੀ, ਮੋਹਾਲੀ ਜਾਂਦੇ ਆ।
ਹਾਂ ਹਾਂਜੀ, ਅਸੀਂ ਮੋਹਾਲੀ ਰਹਿੰਦੇ ਹਾਂ। ਹਾਂ, ਅਸੀਂ ਆਏ ਸਾਲ ਅਮ, ਅ, ਹੁਣ ਮੈਂ ਕੀ ਦੱਸਾਂ, ਦੱਸਣਾ ਨਹੀਂ ਚਾਹੀਦਾ ਵੈਸੇ, ਹੇਮਕੁੰਟ ਸਾਹਿਬ ਜਾਂਦੇ ਸੀਗੇ ਅਸੀਂ, ਲਗਾਤਾਰ ਤੁਰ ਕੇ ਜਾਣਾ।
ਜੀ
ਪਰ ਥੋੜ੍ਹੇ ਜਿਹੇ ਬੱਚਿਆਂ 'ਚ ਅਸੀਂ ਤਾਂ ਚਾਹੁੰਦੇ ਵੀ ਨਸ਼ਿਆਂ ਨੁਸ਼ਿਆਂ ਤੋਂ ਦੂਰ ਹੋ ਬੇਟਿਓ, ਪੜ੍ਹੋ। ਪੜ੍ਹੇ ਬਿਨਾਂ ਕੀ ਤੁਹਾਡੀ ਗਤੀ ਹੋਣੀ ਹੈ? ਜਦ ਤੱਕ ਤੁਸੀਂ ਪੜ੍ਹੋਗੇ ਨਹੀਂ, ਗਤੀ ਨਹੀਂ ਹੋਣੀ ਹੈਗੀ। ਹੁਣ ਬਾਰ੍ਹਵੀਂ ਪੜ੍ਹਦੇ, ਆਈਲੈਟਸ ਕਰੀ, ਚਲੋ ਜੀ ਉੱਥੇ ਨੂੰ। ਉੱਥੇ ਜਿਹੜੀ ਤੁਸੀਂ ਮਜ਼ਦੂਰੀ ਕਰਦੇ ਆ, ਇੱਥੇ ਤੁਸੀਂ ਆਪਣੇ ਘਰ ਕੋਈ ਕੰਮ ਕਰ ਲਓ।
ਮੈਂ ਬਹੁਤ ਸੋਹਣੀ ਗੱਲ ਕਹੀ ਤੁਸੀਂ ਇਹ।
ਕੋਈ ਛਪੰਜਾ ਲੱਖ ਲਾ ਕੇ ਜਾ ਰਿਹਾ, ਕੋਈ ਪੱਚੀ ਲੱਖ ਲਾ ਕੇ ਜਾ ਰਿਹਾ। ਉਹ ਟਰੰਪ ਸਾਹਿਬ ਜੀ ਫਿਰ ਕਿਵੇਂ ਵਾਪਸ ਦੇਖ ਲਓ, ਸਾਨੂੰ ਬੇੜੀਆਂ 'ਚ ਪਾ ਪਾ ਕੇ ਭੇਜੀ ਜਾਂਦੇ ਆ। ਫਿਰ ਸਾਡੀ ਕੀ, ਅਸੀਂ ਭਾਰਤ ਐਡਾ ਮਹਾਨ ਦੇਸ਼ ਹੈ, ਪਹਿਲਾਂ ਅਸੀਂ ਦੋਸ਼ੀ ਹਾਂ, ਸਾਡਾ ਇੰਨਾ ਮਹਾਨ ਦੇਸ਼ ਹੈ।
ਹੂੰ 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 ਹਾਂ, ਪਹਿਲਾਂ ਅਸੀਂ ਦੋਸ਼ੀ ਹਾਂ। ਤੁਸੀਂ ਟੀਚਰ ਸੀ ਪਹਿਲਾਂ ਹੈਂ?
ਟੀ- ਟੀਚਰ ਤੋਂ ਵੀ ਉੱਤੇ ਹੀ ਸੀ ਮੈਂ ਕੁਛ ਥੋੜ੍ਹੀ ਜਿਹਾ।
ਅੱਛਾ, ਐਜੂਕੇਸ਼ਨ ਡਿਪਾਰਟਮੈਂਟ।
ਹਾਂਜੀ, ਤੇ ਮਤਲਬ ਮੈਂ ਤਾਂ ਸਾਰੀ ਉਮਰ
ਅੱਛਾ।
ਜੀ ਤਾਂ ਬਹੁਤ ਬਹੁਤ ਸ਼ੁਕਰੀਆ ਮਨੋਜ ਜੀ ਜ਼ਿਆਦਾ ਜਾਣਕਾਰੀ ਦੇ ਲਈ।
ਕਾਲਜ 'ਚ ਬੱਚਿਆਂ ਨੂੰ ਪੜ੍ਹਾਇਆ।
ਤਾਂ ਅੱਜ ਦੇਸ਼ ਭਰ ਦੇ ਵਿੱਚ ਧਨਤੇਰਸ ਮਨਾਇਆ ਜਾ ਰਿਹਾ ਹੈ ਤੇ ਲੋਕਾਂ ਵੱਲੋਂ ਬਾਜ਼ਾਰਾਂ ਦੇ ਵਿੱਚ ਖਰੀਦਦਾਰੀ ਕੀਤੀ ਜਾ ਰਹੀ ਹੈ।